ਭਰ ਲਓ ਚਾਹੇ।
ਹਾਂਜੀ,
ਆਹ ਦੇਖੋ, ਟੈਂਕ ਆਪਣਾ ਅਨਫੋਲਡ ਹੋ ਗਿਆ, ਮਤਲਬ ਕਿ ਖੁੱਲ ਗਿਆ ਇਹ, ਆਹ ਖੁੱਲ ਗਿਆ ਜੀ।
ਠੀਕ ਹੈ। ਇਹ ਟੈਂਕ ਆ ਖੁੱਲ ਗਿਆ ਮਿੱਤਰੋ।
ਹੁਣ
ਮੇਨ ਕੰਟਰੋਲ ਤੇ ਇਹਦਾ ਦਿਮਾਗ ਆਹ ਹੈਗਾ।
ਹਾਂਜੀ ਹਾਂਜੀ, ਆਹ ਗੇਅਰ ਬਾਕਸ ਲੱਗਿਆ ਹੋਇਆ ਜੀ ਮੂਹਰੇ।
ਹਾਂਜੀ ਹਾਂ,
ਇਹਦੀ ਸਪੀਡ ਵੀ ਆਪਾਂ ਘਟਾ ਵਧਾ ਸਕਦੇ ਹਾਂ।
ਠੀਕ ਹੈ, ਠੀਕ ਹੈ।
ਆਹ ਦੇਖੋ, ਸਲੋ ਹੋ ਗਈ, ਸਲੋ ਹੋ ਗਈ ਨਾ।
ਹਾਂਜੀ,
ਹੁਣ ਇਹਨੂੰ ਤੇਜ਼ ਕਰਨਾ, ਆਹ ਲਓ ਤੇਜ਼ ਕਰ ਲਓ।
ਠੀਕ ਹੈ। ਸਪੀਡ
ਐਸੇ ਲੀਵਰ ਤੋਂ ਐਮਰਜੈਂਸੀ ਸਾਰੀਆਂ ਆਫ ਕਰਨੀਆਂ, ਇੱਕੇ ਲੀਵਰ ਤੋਂ ਸਾਰੀਆਂ ਆਫ ਹੋ ਜਾਣਗੀਆਂ।
ਚੱਕੋ, ਇੱਕ ਵਾਰੀ ਜੀ ਬੰਦ ਸਾਰੀਆਂ। ਹਾਂਜੀ,
ਹਾਂਜੀ, ਇੱਕੇ ਇੱਕੇ ਤੋਂ ਚੱਲ ਪੈਣਗੀਆਂ।
ਠੀਕ ਹੈ। ਚਾਹੇ ਟਿੱਪਰ ਭਰ ਲਓ, ਚਾਹੇ ਟਰਾਲੀ ਭਰ ਲਓ, ਤੇ ਜਿੰਨਾ ਮਰਜ਼ੀ ਉੱਚੀ ਲੈ ਜਾਓ, ਇਹਦਾ ਕੰਮ ਉਹ ਦੋ ਜਿੱਕਾਂ ਨੇ ਵੱਡਿਆਂ ਨੇ ਕਰ ਦੇਣਾ।
ਹਾਂਜੀ ਹਾਂਜੀ ਹੈ ਹਾਂਜੀ। ਸੈਂਸਰ ਪਹਿਲਾਂ ਆ ਕਨਵੇਅਰ ਚੱਕੂਗਾ। ਹੁਣ ਦੇਖਿਓ, ਆਹ ਕਨਵੇਅਰ ਪਹਿਲਾਂ ਚੱਕੀ ਜਾਊਗੀ, ਆਹ ਚੱਕੀ ਗਈ ਕਨਵੇਅਰ।
ਹਾਂਜੀ ਹਾਂਜੀ, ਕਨਵੇਅਰ ਠੀਕ ਹੈ, ਇੱਥੇ ਜਮਾ ਸੈਂਟਰ ਦੇ ਵਿੱਚ ਟਾਇਰ ਆ।
ਪਿੱਛੇ ਦਿਖਾ ਦਿਓ ਟਾਇਰ, ਉਹ ਸੈਂਟਰ 'ਚ ਆ ਗਏ ਜੀ ਟਾਇਰ। ਹੁਣ ਜਦੋਂ ਮੋੜਾਂਗੇ,
ਠੀਕ ਹੈ। ਹਾਂਜੀ, ਆਹ ਮੋੜ ਤੇ ਤੇ ਇੱਧਰ ਤੀਰ ਵੀ ਹਿਲਦਾ ਉਵੇਂ।
ਹਾਂਜੀ, ਆਹ ਤੀਰ ਵੀ ਘੁੰਮ ਗਿਆ ਜੀ ਨਾਲ।
ਠੀਕ ਹੈ, ਮੋੜੇ ਚੱਕ ਆ ਗਿਆ।
ਹਾਂਜੀ ਹਾਂਜੀ, ਆਹ ਦੇਖੋ।
ਠੀਕ ਹੈ, ਆਹ ਘੁੰਮਦੀ ਆ ਮਿੱਤਰੋ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ ਜੀ। ਤੇ ਮਸ਼ੀਨ ਦੀ ਜੇ ਗੱਲ ਕਰੀਏ ਪੋਟੈਟੋ ਹਾਰਵੈਸਟਿੰਗ, ਇਹ ਤੁਹਾਨੂੰ ਪਿੱਛੇ ਖੜੀ ਵੱਡੀ ਸਾਰੀ ਦੇਸੀ ਗਈ ਹੋਣੀ ਆ, ਤੇ ਇਹ ਆ ਜਿਹੜੀ ਲਾਂਚ ਕੀਤੀ ਆ ਪ੍ਰੀਤ ਐਗਰੋ ਨਾਭਾ ਨੇ। ਤੇ ਜਿਹਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਸਾਰੀ ਜਾਣਕਾਰੀ ਦੇਣ ਦੇ ਲਈ ਆਪਣੇ ਨਾਲ ਉਹੀ ਵੀਰ ਰਣਜੀਤ ਸਿੰਘ ਜੀ। ਤੇ ਰਣਜੀਤ ਸਿੰਘ ਜੀ, ਸਵਾਗਤ ਆ ਪੇਜ ਤੇ।
ਹਾਂਜੀ, Thank you ਜੀ, thank.
ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਕੰਪਨੀ ਦੇ ਨਾਲ ਜੁੜਿਆ ਨੂੰ ਆਪਾਂ ਨੂੰ?
ਮੈਨੂੰ ਇੱਥੇ ਪੰਜ ਸਾਲ ਹੋ ਗਏ ਜੀ ਸਰਵਿਸ ਕਰਦੇ ਨੂੰ।
ਠੀਕ ਹੈ, ਪੰਜ ਸਾਲ ਹੋ ਗਏ ਸਰਵਿਸ ਕਰਦੇ ਨੂੰ।
ਹਾਂਜੀ ਜੀ ਜੀ
ਤੇ ਇਹ ਇਸ ਵਾਰ ਲਾਂਚ ਹੋਈ ਹੈ ਜੀ,
ਹਾਂਜੀ, ਇਹ ਹਾਂਜੀ ਹੁਣੇ ਲਾਂਚ ਕੀਤੀ, ਇਸੇ ਸਾਲ ਲਾਂਚ ਕੀਤੀ ਹੈ ਜੀ।
ਇਸੇ ਸਾਲ ਇਹ ਲਾਂਚ ਕੀਤੀ ਹੈ ਜੀ ਪੋਟੈਟੋ ਹਾਰਵੈਸਟਿੰਗ ਮਸ਼ੀਨ।
ਹਾਂਜੀ
ਤੇ ਜੇ ਗੱਲ ਕਰੀਏ ਪਹਿਲਾਂ ਵਾਲੀ ਪੋਟੈਟੋ ਡਿੱਗਰ ਦੀ, ਤੇ ਇਹ ਆਪਾਂ ਕਹੀਏ ਡਿੱਗਰ ਇਹ ਵੱਡੇ ਪੈਮਾਨੇ ਤੇ ਆ ਗਿਆ, ਜਿਹਦੇ ਵਿੱਚ ਪਟਾਈ, ਚਕਾਈ ਤੇ ਚੁਕਾਈ ਤਿੰਨੇ ਕੰਮ ਆ ਜਿਹੜੇ ਤਿੰਨੇ ਹੀ ਕਰਦਾ, ਜਿਹਦੇ ਵਿੱਚ ਜੇ ਕਹੀਏ ਕਿਸਾਨ ਵੀਰ ਦੀ ਲੇਬਰ ਦੀ ਵੱਡੀ ਬਚਤ ਹੋ ਜਾਂਦੀ ਹੈ।
ਹਾਂਜੀ ਹਾਂਜੀ, ਤੇ ਚੁਕਾਈ ਤਿੰਨੋਂ ਕੰਮ ਹੋਣਗੇ ਜੀ। ਹਾਂਜੀ ਹਾਂਜੀ ਹਾਂਜੀ, ਹਾਂ ਲੇ
ਮਸ਼ੀਨ ਦੀ ਜੇ ਆਪਾਂ ਗੱਲ ਕਰੀਏ, ਇੱਕ ਦਿਹਾੜੀ ਦੇ ਵਿੱਚ ਕਿੰਨਾ ਕੁ ਕੰਮ ਕਰ ਦਿੰਦੀ ਹੈ ਜੀ ਆਪਾਂ?
ਹਾਂਜੀ, ਇਹ ਜੀ ਦੋ ਘੰਟਿਆਂ ਦੇ ਵਿੱਚ ਇੱਕ ਕਿੱਲਾ ਆਪਣੀ ਪਟਾਈ ਵੀ ਹੋ ਜਾਏਗੀ ਤੇ ਉਹਦੀ ਸਫਾਈ, ਚਕਾਈ, ਮਤਲਬ ਕਿ ਤਿੰਨੋਂ ਕੰਮ ਦੋ ਘੰਟਿਆਂ 'ਚ ਇੱਕ ਕਿੱਲਾ ਨਿਬੇੜ ਦੂਗੀ ਜੀ।
ਠੀਕ ਹੈ, ਸਾਰਾ ਕੁਛ ਦੋ ਘੰਟਿਆਂ ਦੋ ਘੰਟਿਆਂ 'ਚ ਕਿੱਲਾ ਤੇ ਬਾਰਾਂ ਘੰਟਿਆਂ ਦੇ ਵਿੱਚ ਗੱਲ ਕਰੀਏ ਛੇ ਕਿੱਲਿਆਂ ਦਾ ਕੰਮ ਨਿਮੇੜ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਜਿਹਦੇ ਵਿੱਚ ਕਿਸਾਨ ਵੀਰ ਦੀ ਤੁਹਾਨੂੰ ਦੱਸਿਆ ਵੀ ਹਰ ਤਰ੍ਹਾਂ ਹਰ ਪੱਖੋਂ ਬਚਤ ਹੋ ਜਾਂਦੀ ਆ। ਤੇ ਇਹ ਹੁਣ ਆਪਾਂ ਲਾਂਚ ਕੀਤੀ ਆ, ਤੇ ਇਹਦੇ ਬਾਰੇ ਪਾਇਓ ਗਿਆਨ ਪੂਰਾ।
ਬਿਲਕੁਲ ਜੀ। ਹਾਂਜੀ ਹਾਂਜੀ, ਇਹਦੀ ਜਿੱਦਾਂ ਆਪਣੀ ਆਹ ਤਾਂ ਇੱਧਰ ਆ ਜੀ ਆਪਾਂ ਪਹਿਲਾਂ ਸਭ ਤੋਂ।
ਹਾਂਜੀ ਹਾਂਜੀ ਹਾਂਜੀ, ਜਿਵੇਂ ਕਹਿ ਦਈਏ ਮੇਨ ਕੰਟਰੋਲ ਤੇ ਇਹਦਾ ਦਿਮਾਗ ਆਹ ਹੈਗਾ।
ਹਾਂਜੀ ਆ ਹਾਂਜੀ ਹਾਂਜੀ, ਆਹ ਗੇਅਰ ਬਾਕਸ ਲੱਗਿਆ ਹੋਇਆ ਜੀ ਮੂਹਰੇ।
ਹਾਂਜੀ ਹਾਂਜੀ,
ਆ ਇਹਦੇ ਨਾਲ ਪੰਪ ਜੋ ਲੱਗੇ ਹੋਏ ਨੇ ਜੀ।
ਠੀਕ ਹੈ।
ਆ ਇੱਕ ਬੜਾ ਪੰਪ ਆ ਗਿਆ, ਇਹਦੇ ਨਾਲ ਇੱਕ ਛੋਟਾ ਪੰਪ ਆ ਗਿਆ। ਇਹ ਜਿਹੜਾ ਬੜਾ ਪੰਪ ਹੈ ਜੀ, ਇਹ ਸਾਰੀਆਂ ਜਿਹੜੀਆਂ ਇਹਦੀਆਂ ਹਾਈਡ੍ਰੋਲਿਕ ਮੋਟਰਾਂ ਨੇ, ਉਹ ਸਾਰੀਆਂ ਇਹਦੇ ਨਾਲ ਚੱਲਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਜਿਹੜਾ ਵੱਡਾ ਪੰਪ ਆ ਇਹ ਚਲਾਉਂਦਾ ਹਾਈਡ੍ਰੋਲਿਕ ਮੋਟਰਾਂ ਤੇ ਛੋਟਾ ਪੰਪ ਜੀ।
ਹਾਂਜੀ ਹਾਂਜੀ ਹਾਂਜੀ, ਛੋਟੇ ਪੰਪ ਨਾਲ ਜਿੰਨੇ ਆ ਜੈਕ ਲੱਗੇ ਹੋਏ ਆ ਜੀ, ਇੱਕ ਆ ਆਹ ਜੈਕ ਲੱਗਿਆ ਹੋਇਆ ਇਹ ਡਰਾ ਬਾਰ ਨੂੰ ਆਪਾਂ ਜਿਵੇਂ ਥੋੜੇ ਘੇਰੇ ਤੋਂ ਮੁੜ ਜੇ, ਉਹਦੇ ਲਈ ਆਪਾਂ ਇਹਨੂੰ ਵੀ ਰੋਟੇਟ ਹੁੰਦਾ ਕੀਤਾ ਹੋਇਆ ਡਰਾ ਬਾਰ ਨੂੰ ਜੀ।
ਠੀਕ ਹੈ, ਠੀਕ ਹੈ।
ਮਤਲਬ ਕਿ ਇਹਦੇ ਜਿਹੜੇ ਪਿੱਛੇ ਵਾਲੇ ਟਾਇਰ ਨੇ, ਉਹ ਵੀ ਟਰਨ ਹੁੰਦੇ ਕੀਤੇ ਹੋਏ ਆ, ਮਤਲਬ ਕਿ ਉਹ ਵੀ ਘੁੰਮ ਜਾਂਦੇ ਆ ਜੀ।
ਹਾਂਜੀ, ਠੀਕ ਹੈ, ਟਰਨ ਹੁੰਦੇ ਆ।
ਮਤਲਬ ਹਾਂਜੀ ਹਾਂਜੀ, ਥੋੜੇ ਏਰੀਏ 'ਚ ਘੁੰਮ ਜੇ ਮਸ਼ੀਨ, ਉਹਦੇ ਲਈ ਆਪਾਂ ਉਹ ਵੀ ਮਤਲਬ ਟਰਨ ਹੁੰਦੇ ਕੀਤੇ ਹੋਏ ਆ।
ਠੀਕ ਹੈ। ਤੇ ਇਹ ਵੀ ਟਰਨ ਹੁੰਦੇ ਕਰਤੇ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਗੱਲ ਕਰੀਏ, ਜਦੋਂ ਇੱਥੋਂ ਆਪਾਂ ਵੱਟ ਦੇ ਉੱਤੇ ਲਾ ਲਿਆ ਇਹ।
ਹਾਂਜੀ ਹਾਂਜੀ ਹਾਂਜੀ, ਜਦੋਂ ਉਧਰੋਂ ਆਪਣੀ ਡਰਾਈਵ ਆ ਗਈ ਜੀ, ਠੀਕ ਹੈ, ਇਧਰੋਂ ਆਪਣੇ ਮਤਲਬ ਕਿ ਸਿਲੰਡਰ ਆਪਰੇਟ ਹੋ ਜਾਣਗੇ।
ਠੀਕ ਹੈ। ਹਾਂਜੀ ਹਾਂਜੀ ਤੇ
ਇਹ ਸਾਰੇ ਕੰਟਰੋਲ ਆਪਣੇ ਟਰੈਕਟਰ ਤੇ ਆ ਜਾਣਗੇ। ਆ ਜਿੰਨੇ ਸਿਲੰਡਰ ਲੱਗੇ ਹੋਏ ਆ, ਜਿੰਨੇ ਜੈਕ ਲੱਗੇ ਹੋਏ ਆ, ਸਾਰਿਆਂ ਦੇ ਕੰਟਰੋਲ ਆਹ ਇੱਕ ਕੰਟਰੋਲ ਪੈਨਲ ਮਿਲ ਜੂਗਾ ਜੀ।
ਹਾਂਜੀ ਠੀਕ ਹੈ, ਠੀਕ ਹੈ। ਆਹ ਇੱਕ ਕੰਟਰੋਲ ਪੈਨਲ ਆ।
ਠੀਕ ਹੈ, ਹਾਂਜੀ ਹਾਂਜੀ, ਇਹ ਇੱਕ ਡੈਮੋ ਪੀਸ ਆ।
ਹਾਂਜੀ ਹਾਂਜੀ,
ਇਹ ਮਤਲਬ ਕਿ ਇਹ ਇਸ ਉਹਦੇ ਜਿਹੜਾ ਤੁਹਾਨੂੰ ਦਵਾਂਗੇ, ਮਤਲਬ ਕਿ ਜਿਹੜਾ ਕਸਟਮਰ ਨੂੰ ਮਿਲੂਗਾ, ਉਹਦੇ ਵਿੱਚ ਸਾਰੇ ਆਹ ਸਟicker ਜਾਂ ਪੂਰੀ ਬ੍ਰਾਂਡਿੰਗ ਕੀਤੀ ਹੋਊਗੀ, ਮਤਲਬ ਕਿ।
ਮਤਲਬ ਪੂਰੀ ਜਾਣਕਾਰੀ ਜੇ ਕਹੀ ਆ ਬਾਕਸ ਦੀ ਇਹਦੇ ਉੱਤੇ ਲਿਖੀ ਵੀ ਮਿਲੂਗੀ।
ਹਾਂਜੀ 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 ਹਾਂਜੀ
ਤੇ ਇੱਕ ਗੱਲ ਹੋਰ ਰਣਜੀਤ ਜੀ, ਮੇਰੇ ਮਨ ਜ਼ਿਹਨ ਦੇ ਵਿੱਚ ਜਿਵੇਂ ਕਰੀਏ ਸਵਾਲ ਹੈ, ਜਦੋਂ ਪੰਪ ਫਿੱਟ ਕਰਤਾ ਤੇ ਜਿਹੜਾ ਆਹਾ ਪੁਰਜਾ ਇਹ ਪਾਉਣ ਵਾਸਤੇ ਇੱਕ ਸੁਵਿਧਾ ਜੀ।
ਜੀ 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 ਹਾਂਜੀ, ਇਹਦੇ ਥੱਲੇ ਇੱਕ ਮਤਲਬ ਕਿ ਡਰਾਅ ਬਾਰ ਹੋਊਗੀ, ਜਿਹਦੇ ਨਾਲ ਆਹ ਹੁੱਕ ਪੈ ਜਾਏਗੀ ਥੱਲੇ।
ਹਾਂਜੀ ਠੀਕ ਹੈ, ਇਹਦੀ ਸਪੈਸ਼ਲ ਇਧਰ ਹੁੱਕ ਆ, ਉਹਦੇ ਵਿੱਚ ਇਹ ਪਈ ਜੂਗੀ।
ਹਾਂਜੀ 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 ਤੇ ਹਾਂ ਹਾਂਜੀ ਹਾਂਜੀ, ਇਹ ਟਰੈਕਟਰ ਦੇ ਮਗਰ ਮਗਰ ਹੀ ਚੱਲੂਗੀ ਇਹ।
ਠੀਕ ਹੈ, ਉਦੋਂ ਬਾਅਦ ਦੇ ਵਿੱਚ ਮਤਲਬ ਬੰਦਾ ਇਹਨੂੰ ਚਾਲੂ ਕਰ ਸਕਦਾ। ਠੀਕ ਹੈ।
ਤੇ ਉਸ ਤੋਂ ਬਾਅਦ
ਤੇ ਜਿਵੇਂ ਹੁਣ ਆਪਾਂ ਪੰਪ ਦੀ ਗੱਲ ਕਰੀਏ, ਆ ਆ ਗਿਆ ਤਾਂ ਦਿਮਾਗ ਤੇ ਉਹਨੂੰ ਕੰਟਰੋਲ ਕਰਨ ਵਾਲਾ ਜਗਾੜਮੈਂਟ ਉਹ ਆ ਗਿਆ ਮਿੱਤਰੋ ਬਾਕਸ, ਜਿਹਦੇ ਵਿੱਚ ਉਹ ਸਾਰੇ ਦਾ ਸਾਰਾ ਕੰਟਰੋਲ ਹੁੰਦਾ।
ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਜੇ ਕਹੀਏ ਮਸ਼ੀਨ ਇਹ ਚੱਲ ਪੈਂਦੀ ਆ।
ਹਾਂਜੀ, ਇਹਦੇ ਵਿੱਚ ਹਾਂਜੀ ਹਾਂਜੀ, ਇਹਦੇ ਵਿੱਚ ਕੁਝ ਕੰਟਰੋਲ ਆਪਾਂ ਟਰੈਕਟਰ ਤੇ ਦਿੱਤੇ ਹੋਏ ਆ, ਕੁਝ ਕੰਟਰੋਲ ਆਪਾਂ ਪਿੱਛੇ ਦੇ ਦਿੱਤੇ ਜੀ ਇਹਦੇ।
ਹਾਂਜੀ ਹਾਂਜੀ, ਠੀਕ ਹੈ।
ਮਤਲਬ ਕਿ ਜਿੰਨੀਆਂ
ਇਹ ਜੇ ਟਰੈਕਟਰ ਦੇ ਕੰਟਰੋਲਾਂ ਦੀ ਗੱਲ ਕੀਤੀ ਕਰੀਏ ਤਾਂ ਆਹ ਪਾਈਪਾਂ ਆ ਗਈਆਂ ਨਾ ਟਰੈਕਟਰ ਦੇ ਕੰਟਰੋਲ ਵਾਲੀਆਂ।
ਇਹ ਇਹ ਜਿਹੜੀ ਇਹ ਪਾਈਪ ਹੈ, ਇਹ ਡਿਸਟ੍ਰੀਬਿਊਟਰ ਤੇ ਜਿਹੜੀ ਆਹ ਆਲੂ ਨੂੰ ਆਪਾਂ ਅਨਲੋਡ ਕਰਨਾ ਜੀ, ਉਹਦੇ ਵਾਸਤੇ ਆਹ ਜਿਹੜੀ ਚੇਨ ਇਹਦੇ ਵਿੱਚ ਪਾਈ ਹੋਈ ਹੈ, ਇਹਦੇ ਬੰਕਰ ਦੇ ਵਿੱਚ ਇਹਦੇ ਟੈਂਕ ਆ, ਇਹਦੇ 'ਚ ਦੋ ਟਨ ਤੱਕ ਆਪਾਂ ਆਲੂ ਸਟੋਰ ਕਰ ਸਕਦੇ ਹਾਂ।
ਹਾਂਜੀ ਠੀਕ ਹੈ। ਹਾਂਜੀ ਠੀਕ ਹੈ ਜੀ,
ਤੇ ਇਹਦੇ ਵਿੱਚ ਇੱਕ ਚੇਨ ਵੀ ਚੱਲਦੀ ਹੈ, ਜਿਹੜੇ ਆਲੂ ਮਤਲਬ ਕਿ ਆਸਾਨੀ ਨਾਲ ਟਰਾਲੀ ਦੇ ਵਿੱਚ ਅਨਲੋਡ ਹੋ ਜਾਂਦੇ ਆ।
ਠੀਕ ਹੈ,
ਤੇ ਉਹਨੂੰ ਚਲਾਉਣ ਵਾਸਤੇ ਆਪਾਂ ਆਹ ਡਿਸਟ੍ਰੀਬਿਊਟਰ ਤੋਂ ਸਪਲਾਈ ਲਿੱਤੀ ਹੋਈ ਹੈ।
ਠੀਕ ਹੈ। ਇਹ ਕੰਟਰੋਲ ਟਰੈਕਟਰ ਤੇ ਆ ਗਿਆ।
ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਆ ਗਏ ਇੱਧਰ ਆ ਗਏ ਜੀ।
ਠੀਕ ਹੈ, ਠੀਕ ਹੈ। ਤੇ ਹੁਣ ਜੇ ਆਪਾਂ ਇੱਥੋਂ ਲਈਏ ਵੀ ਆਲੂ ਬੰਦੇ ਨੇ ਇਧਰੋਂ ਵੱਟ ਤੇ ਲਾ ਲਿਆ ਤੇ ਟਰੈਕਟਰ ਆਪਾਂ ਚਲਾ ਲਿਆ ਤੇ ਇੱਥੋਂ ਚੱਲ ਪਿਆ ਜੀ।
ਹਾਂਜੀ ਹਾਂਜੀ, ਆਹ ਇਹ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ।
ਹਾਂਜੀ ਹਾਂਜੀ
ਇਹ ਸਾਰਾ ਸਿਸਟਮ ਥੱਲੇ ਆ ਜਾਊਗਾ ਜੀ।
ਹਾਂਜੀ
ਜਦੋਂ ਆਹ ਜੈਕ ਥੱਲੇ ਆ ਗਿਆ ਜੀ, ਇੱਥੋਂ ਪਟਾਈ ਸ਼ੁਰੂ ਹੋ ਜਾਣੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਰੋਲਰ ਆਪਾਂ ਇੱਥੋਂ ਸੈੱਟ ਕਰ ਸਕਦੇ ਹਾਂ, ਕਿੰਨਾ ਵੱਟ ਤੇ ਉੱਤੇ ਉੱਚਾ ਨੀਵਾਂ ਕਿੰਨਾ ਕਰਨਾ ਹੈ ਵੱਟ ਤੇ, ਹਨਾ।
ਠੀਕ ਹੈ, ਉੱਚਾ ਨੀਵਾਂ। ਹਾਂਜੀ
ਵੱਟ ਦੀ ਉਚਾਈ ਦੇ ਹਿਸਾਬ ਨਾਲ ਇੱਥੋਂ ਸੈੱਟ ਕਰ ਸਕਦੇ ਹਾਂ ਉੱਚਾ ਨੀਵਾਂ ਜਿੰਨਾ ਵੀ ਕਰਨਾ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇੱਥੋਂ ਪਟਾਈ ਸ਼ੁਰੂ ਹੋ ਗਈ।
ਤੇ ਤੇ
ਇਹਦੇ 'ਚ ਇਹਦੇ 'ਚ ਦੋ ਕਨਵੇਅਰਾਂ ਲੱਗੀਆਂ ਹੋਈਆਂ ਨੇ ਜੀ।
ਹਾਂਜੀ
ਆ ਉੱਪਰ ਵਾਲੀ ਕਨਵੇਅਰ ਨਾਲ ਜਿੰਨੀਆਂ ਬੇਲਾਂ ਵਗੈਰਾ, ਪੱਤੇ, ਘਾਹ ਫੂਸ ਸਾਰਾ ਆ ਉੱਤੇ ਵਾਲੀ ਜਿਹੜਾ ਆਹ ਪਟਾ ਉੱਤੇ ਵਾਲੀ ਕਨਵੇਅਰ ਹੈ ਜੀ।
ਹਾਂਜੀ, ਮੋਟੀ ਜਾਲ ਜੇ ਆਪਾਂ ਮੋਟਾ ਜਾਲ ਕਹੀਏ।
ਹਾਂਜੀ ਹਾਂਜੀ, ਇਹ ਇਹਦੇ ਉੱਤੇ ਹੀ ਇਹਦੇ ਮਗਰ ਸੁੱਟ ਦੂਗੀ ਜਾਂ ਪਿੱਛੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਪਿੱਛੇ ਥੱਲੇ ਡਿੱਗ ਪਊ ਮਿੱਤਰੋ ਆ ਮੋਟੇ ਜਾਲ ਰਾਹੀਂ।
ਹਾਂਜੀ ਹਾਂਜੀ ਹਾਂਜੀ, ਆਲੂ ਹਾਂ ਹਾਂ, ਇਹ ਥੱਲੇ ਵਾਲੇ ਜਾਲ ਦੇ ਉੱਤੇ ਆ ਜਾਏਗਾ ਜੀ ਆਲੂ।
ਤੇ ਜਿਹੜਾ ਆਲੂ ਆ ਉਹ ਆ ਜਿਹੜਾ ਛੋਟਾ ਜਾਲ ਲੱਗਿਆ ਵਾ। ਠੀਕ ਹੈ, ਤੇ ਜੇ ਆਪਾਂ ਜਿਵੇਂ ਪਹਿਲਾਂ ਵਾਲੀ ਮਸ਼ੀਨ ਦੀ ਜੇ ਆਪਾਂ ਗੱਲ ਕਰੀਏ, ਉਹਦਾ ਜਾਲ ਤੁਸੀਂ ਦੱਸਿਆ ਸੀ ਵੀ ਇੰਪੋਰਟ ਸੀ ਬਾਹਰੋਂ, ਪੂਰੀ ਪ੍ਰੀਮੀਅਮ ਕੁਆਲਿਟੀ ਦਾ, ਤੇ ਇਹਦਾ ਜਾਲ ਵੀ ਉਦਾਂ ਦਾ ਹੀ ਆ ਜੀ।
ਇਹ। ਹਾਂਜੀ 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 ਇਹ ਵੀ ਇੰਪੋਰਟਡ ਹੈ ਜੀ।
ਠੀਕ ਹੈ।
ਹਾਂਜੀ, ਆਹ ਦੇਖੋ।
ਤੇ ਹੁਣ ਜੇ ਆਪਾਂ ਇਧਰੋਂ ਗੱਲ ਕਰੀਏ ਤੇ ਆਲੂ ਉੱਥੋਂ ਆ ਗਿਆ ਮਿੱਤਰੋ, ਆਲੂ ਚੱਲ ਕੇ ਇੱਥੇ ਆ ਜਾਊਗਾ,
ਹਾਂਜੀ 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 ਆਲੂ ਆਹ ਉਰੇ ਡਿੱਗ ਜੂਗਾ ਜੀ, ਆਹ ਜਾਲ।
ਆਲੂ ਇੱਥੇ ਡਿੱਗ ਪੂਗਾ। ਜਿਹੜੀਆਂ ਬੇਲਾਂ ਨੇ, ਉਹ ਜਿਹੜਾ ਆਹ ਲੱਗਿਆ ਵਾ ਪੁਰਜਾ ਮਿੱਤਰੋ, ਵੱਡਾ ਜਾਲ ਇਹਦੇ 'ਚ ਘੁੰਮਦਾ, ਤੇ ਇੱਕ ਵਾਰੀ ਥੱਲਿਓਂ ਚਾਹੇ ਕੈਮਰਾ ਮਾਰਦੀ ਤੇ ਬੇਲਾਂ ਇੱਧਰ ਡਿੱਗ ਪੈਣਗੀਆਂ।
ਹਾਂਜੀ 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 ਇਹਦੇ ਇਹ ਇਹ ਉਰੇ ਥੱਲੇ ਡਿੱਗ ਜੂਗਾ ਜੀ, ਜਿੱਦਾਂ ਆਪਣੇ। ਹਾਂਜੀ ਹਾਂਜੀ ਬੇਲਾਂ ਇਹਦੇ ਰਾਹੀਂ ਉਹ ਅੱਬਾ ਉਰੇ ਡਿੱਗ ਜਾਣਗੀਆਂ ਜੀ।
ਹਾਂਜੀ, ਠੀਕ ਹੈ। ਬੇਲਾਂ ਮਿੱਤਰੋ, ਆਹ ਵੱਡਾ ਜਾਲ ਆ ਜਿਹੜਾ ਇਹ ਉੱਪਰੋਂ ਆਉਂਦਾ ਤੇ ਉੱਪਰੋਂ ਬੇਲਾਂ ਇੱਥੇ ਆ ਗਈਆਂ, ਤੇ ਆਲੂ ਮੰਨ ਕੇ ਚਲੋ ਵੀ ਆਪਣੇ ਕੋਲ ਇਧਰਲੀ ਸਾਈਡ ਅਸੈਂਬਲ ਹੋ ਗਿਆ, ਇੱਥੇ ਆ ਗਿਆ।
ਹਾਂਜੀ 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 ਆਲੂ। ਹਾਂਜੀ, ਆਹ ਆਹ ਬੁਰਸ਼ ਲੱਗੇ ਹੋਏ ਆ ਜੀ।
ਠੀਕ ਹੈ। ਤੇ ਇਹ ਆਲੂ ਨੂੰ ਕੋਈ ਡੈਮੇਜ ਤਾਂ ਨਹੀਂ ਕਰਦੇ? ਨਹੀਂ, ਪੂਰੇ ਪੋਲੇ ਆ ਜੀ।
ਨਹੀਂ ਜੀ, ਇਹ ਪੂਰੇ ਰਬੜ, ਪੂਰੇ ਸੌਫਟ ਨੇ ਜੀ ਇਹ।
ਹਾਂਜੀ,
ਹਾਂ, ਮਿੱਟੀ ਪੂਰੀ ਝਾੜ ਦੇਣਗੇ ਜੀ ਇਹ, ਇੱਕ ਤਰ੍ਹਾਂ ਦੇ ਬੁਰਸ਼ ਹੀ ਨੇ, ਮਤਲਬ ਕਿ ਪੂਰੇ ਸੌਫਟ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇੱਧਰ ਆ ਜਾਓ ਜੀ, ਉੱਪਰ ਆ ਜਾਓ ਤੁਸੀਂ।
ਠੀਕ ਹੈ। ਤੇ ਇਹ ਪੂਰੀ ਤਰ੍ਹਾਂ ਮਤਲਬ ਸਾਫ਼ ਕਰ ਦੇਣਗੇ ਆਲੂ ਨੂੰ।
ਹਾਂਜੀ ਹਾਂਜੀ
ਹਾਂਜੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਲੂ ਦੀ ਗੱਲ ਕਰੀਏ ਤਾਂ ਆਲੂ ਇੱਥੋਂ ਘੁੰਮ ਜੂ ਜੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਰੂਲੇ ਦਾ ਕੰਮ ਕੀ ਹੈ ਜੀ, ਕੀ ਕੀ ਗੱਲਬਾਤ ਹੈ ਜੀ?
ਇਹ ਰੋਲਾ ਆਲੂ ਰੋਕਣ ਵਾਸਤੇ ਹੈ ਜੀ, ਮਤਲਬ ਕਿ ਬੜਾ ਆਲੂ ਜਿਹੜਾ ਇਹ ਸਾਰਾ ਇੱਧਰ ਆ ਜਾਊਗਾ, ਜਿਹੜੀ ਛੋਟੀਆਂ ਮਿੱਟੀ ਦੇ ਢੇਲੀਆਂ ਢੂਲੀਆਂ ਨੇ ਜੀ, ਉਹ ਰੋਲਰ ਦੇ ਥੱਲੋਂ ਅੱਗੇ ਵਾਲੇ ਰੋਲਰ ਦੀ ਐਡਜਸਟਮੈਂਟ ਉਸ ਹਿਸਾਬ ਨਾਲ ਉੱਤੇ ਥੱਲੇ ਹੋ ਜਾਂਦੀ ਹੈ ਜੀ ਇਹ।
ਹਾਂਜੀ, ਤੇ ਮਤਲਬ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਮਤਲਬ
ਮਤਲਬ ਕਿ ਛੋਟੀਆਂ ਡਲੀਆਂ ਅੱਗੇ ਲੰਘ ਜਾਣਗੀਆਂ, ਥੱਲੇ ਡਿੱਗ ਜਾਣਗੀਆਂ, ਜਿਹੜੀਆਂ ਬੜੀਆਂ ਡਲੀਆਂ ਜਾਂ ਛੋਟੇ ਆਲੂ ਇਹਦੇ ਥੱਲੋਂ ਨਿਕਲ ਕੇ ਇੱਧਰ ਆ ਜਾਣਗੇ।
ਠੀਕ ਹੈ, ਠੀਕ ਹੈ,
ਛੋਟੇ ਆਲੂ ਚੱਕ ਕੇ ਆਪਾਂ ਇੱਧਰ ਰੱਖ ਸਕਦੇ ਹਾਂ ਤੇ ਡਲੀਆਂ ਸਾਰੀਆਂ ਇੱਧਰੋਂ ਥੱਲੇ ਡਿੱਗ ਜਾਣਗੀਆਂ ਜੀ।
ਹਾਂਜੀ, ਠੀਕ ਹੈ, ਡਲੀਆਂ ਥੱਲੇ ਲੰਘ ਜਾਣਗੀਆਂ।
ਜਿਵੇਂ ਢੇਲੀਆਂ ਢੂਲੀਆਂ ਛੋਟੀਆਂ ਮਿੱਟੀ ਦੀਆਂ, ਉਹ ਸਾਰੀਆਂ ਇੱਥੇ ਥੱਲੇ ਡਿੱਗ ਜਾਣਗੀਆਂ ਜੀ।
ਹਾਂਜੀ, ਠੀਕ ਹੈ। ਤੇ ਜੇ ਹੁਣ ਰਣਜੀਤ ਜੀ ਆਪਾਂ ਗੱਲ ਕਰੀਏ, ਜਿਵੇਂ ਕਹਦੀ ਆਪਾਂ ਉੱਥੋਂ ਆਲੂ ਚੱਕਿਆ, ਪਹਿਲਾਂ ਤਾਂ ਗਈਆਂ ਬੇਲਾਂ ਤੇ ਵੱਡੇ ਪੱਥਰ ਉਹ ਪਿੱਛੇ ਡਿੱਗ ਪਏ, ਤੇ ਉਦੋਂ ਬਾਅਦ ਇਹ ਜਿਹੜੀਆਂ ਬਰੀਕ ਡਲੀਆਂ ਨੇ ਉਹ ਥੱਲੇ ਦੀ ਲੰਘ ਗਈਆਂ, ਤੇ ਰੇਤਾ ਵੀ ਝੜ ਗਿਆ ਸਾਰਾ, ਤੇ ਆਲੂ ਸਾਫ਼ ਹੋ ਕੇ ਇੱਥੇ ਆ ਗਿਆ।
ਬਾਕੀ ਹਾਂਜੀ ਹਾਂਜੀ ਆਲੂ, ਹਾਂਜੀ ਹਾਂਜੀ ਥੱਲੇ ਦੀ ਲੰਘ ਗਈ। ਹਾਂਜੀ, ਮਾੜੀ ਮੋਟੀ ਜਿਹੜੀ ਮਿੱਟੀ, ਹਾਂਜੀ ਮਾੜੀ ਮੋਟੀ ਮਿੱਟੀ ਇੱਥੋਂ ਆਪਾਂ ਇੱਥੇ ਆਪਰੇਟਰ ਖੜੇ ਹੋਣਗੇ ਤਿੰਨ ਚਾਰ, ਆਪਾਂ ਖੜਾ ਸਕਦੇ ਹਾਂ, ਇੰਨੀ ਸਪੇਸ ਹੈਗੀ ਉਰੇ।
ਹਾਂਜੀ ਹਾਂਜੀ
ਮਾੜੀ ਮੋਟੀ ਜਿਹੜੀ ਢੇਲੀ ਇਹਦੇ 'ਚ ਆ ਗਈ, ਉਹ ਚੱਕ ਕੇ ਇੱਥੇ ਧਰ ਦਾਂਗੇ, ਇਹ ਇਹ ਥੱਲੇ ਸੁੱਟ ਦੂਗੀ ਜੀ।
ਹਾਂਜੀ, ਠੀਕ ਹੈ। ਮਤਲਬ ਉਹਦੇ ਵਾਸਤੇ ਵੀ ਕੋਈ ਐਕਸਟਰਾ ਹੀ ਨਹੀਂ ਹੈਗਾ ਵੀ ਸਾਈਡ ਤੇ ਸਿੱਟਣੀ ਆ, ਚੱਕ ਕੇ ਇੱਥੋਂ ਇੱਥੇ ਹੀ ਰੱਖਣੀ ਆ।
ਆ ਹਾਂਜੀ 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 ਬਸ ਇੱਥੋਂ ਚੱਕ ਕੇ ਉਰੇ ਸੁੱਟਣੀ ਹੈ। ਜਿਹੜਾ ਮਾੜਾ ਮੋਟਾ ਛੋਟਾ ਆਲੂ ਇੱਧਰ ਆ ਜਾਂਦਾ ਜੀ, ਉਹ ਚੱਕ ਕੇ ਇੱਧਰ ਰੱਖਣਾ, ਬਸ ਇੰਨਾ ਕੰਮ ਹੈ।
ਠੀਕ ਹੈ, ਠੀਕ ਹੈ,
ਸਾਰੇ ਆਲੂ ਤੁਹਾਡੇ ਉਹ ਬੰਕਰ ਦੇ ਵਿੱਚ ਸਟੋਰ ਹੋ ਜਾਣਗੇ।
ਠੀਕ ਹੈ। ਉਧਰੋਂ ਬੰਕਰ ਚ ਸਟੋਰ ਰਹਿੰਦੀ, ਤੇ ਉਹਦੀ ਸਟੋਰੇਜ ਕਪੈਸਿਟੀ ਦੱਸੀ ਸੀ ਆਪਾਂ ਜੀ।
ਹਾਂਜੀ, ਉਹਦੀ ਦੋ ਟਨ, ਮਤਲਬ ਕਿ ਦੋ ਟਨ ਕਪੈਸਿਟੀ ਹੈਗੀ ਜੀ।
ਠੀਕ ਹੈ, ਦੋ ਟਨ ਉਹਦੀ ਸਟੋਰੇਜ ਕਪੈਸਿਟੀ ਆ ਮਿੱਤਰੋ।
ਹਾਂਜੀ
ਤੇ ਆਲੂ ਘੁੰਮ ਕੇ ਜਿਵੇਂ ਕਹਿੰਦੀ ਆਪਾਂ ਪੱਟ ਕੇ ਘੁਮਾ ਕੇ ਤੇ ਬੰਕਰ ਚ ਪਾਤਾ ਹਨਾ। ਤੇ ਜਿਹੜੀ ਆ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਜੀ।
ਹਾਂਜੀ ਹਾਂਜੀ ਇਹ ਆਪਾਂ ਜਿਵੇਂ ਇੱਥੇ ਆਪਰੇਟਰ ਖੜੇ, ਉਹਨਾਂ ਦੀ ਛਾਂ ਛੂੰ ਵਾਸਤੇ ਇੱਥੇ ਆਪਾਂ ਉੱਪਰ ਕਵਰ ਕਰ ਸਕਦੇ ਹਾਂ ਜੀ।
ਠੀਕ ਹੈ,
ਉਹਦੇ ਲਈ ਅਸੀਂ ਆਹ ਸਰੀਏ, ਹਾਂਜੀ ਆਹ ਸਰੀਏ ਦੇ ਦਿੱਤੇ ਆ, ਇਹਨੂੰ ਆਪਾਂ ਕਵਰਡ ਵੀ ਕਰ ਸਕਦੇ ਹਾਂ ਉੱਤੋਂ।
ਠੀਕ ਹੈ, ਮਤਲਬ ਉਹਨਾਂ ਨੂੰ ਵੀ ਦਿੱਕਤ ਨਾ ਆਵੇ ਕੋਈ। ਠੀਕ ਹੈ, ਠੀਕ ਹੈ। ਇਹ ਕਵਰ ਹੋ ਜੂ ਮਿੱਤਰੋ, ਤੇ ਉਹਨਾਂ ਦੀ ਵੀ ਮੰਨ ਕੇ ਜੀ ਇਹ ਪੂਰੀ ਕੇਅਰ ਵਾਸਤੇ ਮਸ਼ੀਨ ਹੈ ਜਿਹੜੀ ਵਧੀਆ ਤਰੀਕੇ ਨਾਲ ਤਿਆਰ ਹੋਈ।
ਹਾਂਜੀ ਜੀ ਜੀ ਇੱਧਰ ਇੱਕ ਹੋਰ ਪੁਆਇੰਟ ਸੀਗਾ ਜੀ।
ਹਾਂਜੀ,
ਇਹਦੇ ਵਿੱਚ ਅਸੀਂ ਜਿਵੇਂ ਮਿੱਟੀ ਘੱਟਾ ਇੱਥੇ ਖੜੇ ਬੰਦਿਆਂ ਤੇ ਨਾ ਪਵੇ, ਉਹਦੇ ਲਈ ਅਸੀਂ ਆਹ ਵੀ ਪੂਰਾ ਕਵਰ ਕੀਤਾ ਹੋਇਆ ਉੱਤੋਂ।
ਹਾਂਜੀ, ਇਹ ਤਾਂ ਕਵਰ ਕੀਤਾ ਜੀ। ਇੱਕ ਜਿਹੜੇ ਆਹ ਦੋ ਲੀਵਰ ਲੱਗੇ ਨੇ, ਇਹ ਕਾਹਦੇ ਲਈ ਨੇ ਜੀ?
ਹਾਂਜੀ ਹਾਂਜੀ, ਇਹ ਸਾਰੀਆਂ ਜਿੰਨੀਆਂ ਕਨਵੇਅਰਾਂ ਨੇ, ਇਹ ਤੁਹਾਨੂੰ ਚਲਾ ਕੇ ਦਿਖਾਵਾਂਗੇ ਜੀ।
ਹਾਂਜੀ
ਆ ਜਿੰਨੇ ਜਾਲ ਨੇ, ਇਹ ਸਾਰੇ ਇਹਨਾਂ ਲੀਵਰਾਂ ਨਾਲ ਆਪਰੇਟ ਹੁੰਦੇ ਆ। ਅੱਜ ਆਹ ਰੋਲਰ ਵੀ ਘੁੰਮਦੇ ਆ ਜੀ, ਇਹ ਰੋਲਰ ਵੀ ਆਹ ਲੀਵਰ ਆਹ ਥੱਲੇ ਲਿਖਿਆ ਹੋਇਆ ਜੀ ਸਾਰਾ ਕੁਝ।
ਹਾਂਜੀ, ਠੀਕ ਹੈ।
ਹਾਂਜੀ, ਆਹ ਸ਼ਾਰਟਿੰਗ ਵਾਲੀ ਆਹ ਕਨਵੇਅਰ ਆ ਜੀ, ਠੀਕ ਹੈ।
ਹਾਂਜੀ, ਉਹ ਰੋਲਰ ਕਲੈਕਟਰ।
ਆਹ ਆਹ ਕਰਲੀ ਵਾਲੀ ਆਹ ਆ ਗਈ ਜੀ, ਆਹ ਰੋਲਰ ਰੋਲਰ ਆਹ ਆ ਗਏ ਜੀ ਦੋ।
ਹਾਂਜੀ, ਆਹ ਦੋਨੇ ਰੋਲਰ ਆ ਗਏ ਜੀ।
ਆਹ ਜਿਹੜੇ ਕਲੈਕਟਰ ਆ, ਆਹ ਮੇਨ ਕਨਵੇਅਰ ਜਿਹੜੀ ਆ ਗਈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹ ਸਾਰੇ ਇੱਥੋਂ ਆਪਰੇਟ ਹੁੰਦੇ ਆ।
ਠੀਕ ਹੈ,
ਇਹਨਾਂ ਦੀ ਸਪੀਡ ਵੀ ਘਟਾ ਵਧਾ ਸਕਦੇ ਆ ਇਹ ਲੀਵਰਾਂ ਤੋਂ ਜੀ।
ਠੀਕ ਹੈ,
ਤੇ ਸਾਰੇ ਲੀਵਰ, ਮਤਲਬ ਕਿ ਸਾਰੇ ਨੂੰ ਆਫ ਕਰਨ ਲਈ ਅਸੀਂ ਆਹ ਮੇਨ ਲੀਵਰ ਵੀ ਦੇ ਦਿੱਤਾ ਜੀ ਉਰੇ, ਸਾਰੇ ਨੂੰ ਆਫ ਵੀ ਕਰ ਸਕਦੇ।
ਠੀਕ ਹੈ। ਜਿਵੇਂ ਮੰਨ ਕੇ ਕਈ ਵਾਰੀ ਕਿਸੇ ਐਮਰਜੈਂਸੀ 'ਚ ਵੀ ਰੋਕਣਾ ਪੈਂਦਾ ਤਾਂ ਉਹ ਇੱਕ ਲੀਵਰ ਖਿੱਚਣਾ ਬੰਦੇ ਨੇ।
ਹਾਂਜੀ, ਇਹਦੇ ਤੋਂ। ਹਾਂਜੀ, ਤੇ ਇੱਕ ਆਹ ਜਿਹੜੀ ਕਨਵੇਅਰ ਪਿੱਛੇ ਵਾਲੀ, ਇਹਨੂੰ ਉੱਪਰ ਥੱਲੇ ਵੀ ਕਰ ਸਕਦੇ ਆ, ਇਹਨੂੰ ਆਪਰੇਟ ਹੁੰਦੇ ਆ।
ਹਾਂਜੀ, ਠੀਕ ਹੈ,
ਇਹਨਾਂ ਦੀ ਸਪੀਡ ਵੀ ਘਟਾ ਵਧਾ ਸਕਦੇ ਆ ਇਹ ਲੀਵਰਾਂ ਤੋਂ ਜੀ।
ਠੀਕ ਹੈ,
ਤੇ ਸਾਰੇ ਲੀਵਰ, ਮਤਲਬ ਕਿ ਸਾਰੇ ਨੂੰ ਆਫ ਕਰਨ ਲਈ ਅਸੀਂ ਆਹ ਮੇਨ ਲੀਵਰ ਵੀ ਦੇ ਦਿੱਤਾ ਜੀ ਉਰੇ, ਸਾਰੇ ਨੂੰ ਆਫ ਵੀ ਕਰ ਸਕਦੇ।
ਠੀਕ ਹੈ। ਜਿਵੇਂ ਮੰਨ ਕੇ ਕਈ ਵਾਰੀ ਕਿਸੇ ਐਮਰਜੈਂਸੀ 'ਚ ਵੀ ਰੋਕਣਾ ਪੈਂਦਾ ਤਾਂ ਉਹ ਇੱਕ ਲੀਵਰ ਖਿੱਚਣਾ ਬੰਦੇ ਨੇ।
ਹਾਂਜੀ, ਇਹਦੇ ਤੋਂ। ਹਾਂਜੀ, ਤੇ ਇੱਕ ਆਹ ਜਿਹੜੀ ਕਨਵੇਅਰ ਪਿੱਛੇ ਵਾਲੀ, ਇਹਨੂੰ ਉੱਪਰ ਥੱਲੇ ਵੀ ਕਰ ਸਕਦੇ ਆ।
ਹਾਂਜੀ,
ਇਹਨੂੰ ਉੱਪਰ ਥੱਲੇ ਕਰਨ ਲਈ ਅਸੀਂ ਆਹ ਇੱਕ ਲੀਵਰ ਦੇ ਦਿੱਤਾ ਜੀ ਉਰੇ।
ਠੀਕ ਹੈ, ਠੀਕ ਹੈ। ਜਿਹੜੀ ਆਹ ਚੀਜ਼ ਹੈ ਜੀ।
ਇਹਦੇ ਥੱਲੇ ਨਹੀਂ, ਆਹ ਪੂਰੀ ਕਨਵੇਅਰ ਜੀ, ਆਹ ਪੂਰਾ ਜਾਲ, ਆ ਪਿੱਛੇ ਵਾਲਾ ਪੂਰਾ ਜਾਲ ਆਪਾਂ ਐ ਟੇਢਾ ਵੀ ਕਰ ਸਕਦੇ ਆ ਇਦਾਂ ਉੱਤੇ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਐਡਜਸਟੇਬਲ ਆ।
ਹਾਂਜੀ ਹਾਂਜੀ, ਇਹਦੇ ਥੱਲੇ ਜੈਕ ਲੱਗਿਆ ਹੋਇਆ, ਥੋੜਾ ਦਿਖਾ ਦਿਓ।
ਠੀਕ ਹੈ। ਹਾਂਜੀ ਹਾਂਜੀ, ਆਹ ਸੀ ਜੈਕ ਉਹ ਲੱਗਿਆ ਵਾ, ਆ ਗਿਆ ਜੀ ਜੈਨ ਚ ਆਹ ਜੈਕ ਲੱਗਿਆ ਵਾ, ਤੇ ਜਿਹਦੇ ਨਾਲ ਇਹ ਜਾਲ ਆ ਜਿਹੜਾ ਉੱਤੇ ਥੱਲੇ ਵੀ ਹੋ ਜੂ ਮਿੱਤਰੋ।
ਹਾਂਜੀ ਹਾਂਜੀ, ਇਹ ਉੱਤੇ ਥੱਲੇ ਵੀ ਹੋ ਜਾਂਦੀ ਹੈ।
ਤੇ ਬਾਕੀ ਜਿਹੜਾ ਕੰਟਰੋਲ ਆ, ਇਹਨਾਂ ਨੇ ਦੱਸ ਹੀ ਦਿੱਤਾ ਵੀ ਆਹ ਉਹਦੇ ਵਾਲਾ ਆ ਗਿਆ ਕਰਲੀ, ਰੋਲਰ, ਕਲੈਕਟਰ, ਤੇ ਆਹ ਪੂਰਾ ਕੰਟਰੋਲ ਆਫ ਕਰਨ ਵਾਸਤੇ ਤੇ ਆਹ ਉੱਪਰ ਥੱਲੇ ਵਾਸਤੇ।
ਹਾਂਜੀ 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 ਹਾਂਜੀ
ਤੇ ਇਹ ਜਿਹੜਾ ਮਿੱਤਰੋ ਸਾਰਾ ਪ੍ਰੋਜੈਕਟ ਇੱਥੋਂ ਵੀ ਕੰਟਰੋਲ ਹੋ ਜਾਂਦਾ ਤੇ ਆਫ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਆ ਜੋ ਇਹ ਇਹਦੀ ਜਿਹੜੀ ਲਿਫਟਿੰਗ ਹੈ ਜੀ, ਆਹ ਜੈਕ ਤੋਂ ਹੁੰਦੀ ਆ, ਜਿਹੜਾ ਪੂਰਾ ਟੈਂਕ ਹੈ ਜੀ।
ਹਾਂਜੀ ਹਾਂਜੀ
ਇਹ ਇਹ ਜੈਕ ਇਹਨੂੰ ਇਹਨੂੰ ਚੱਕ ਦਿੰਦਾ ਜੀ। ਆਹ ਜਿਹੜਾ ਪਲਟੀ ਮਾਰਨ ਵਾਸਤੇ ਆ ਥੱਲੇ ਵਾਲਾ ਜੈਕ।
ਹਾਂਜੀ, ਠੀਕ ਹੈ। ਉਹ ਥੱਲੇ ਵਾਲਾ ਜੈਕ ਜਿਹੜਾ ਉਹ ਪਲਟੀ ਵਾਸਤੇ ਆ।
ਹਾਂਜੀ, ਇਹਨੂੰ ਪੂਰੇ ਨੂੰ ਪਲਟੀ, ਟਰਾਲੀ 'ਚ ਪਲਟੀ ਮਾਰਨ ਵਾਸਤੇ।
ਠੀਕ ਹੈ, ਠੀਕ ਹੈ,
ਇਹਦੇ ਆ ਆਹ ਅਸੀਂ ਥੱਲੇ ਇੱਕ ਸੈਂਸਰ ਲਾਇਆ ਹੋਇਆ, ਮਤਲਬ ਕਿ ਜਦੋਂ ਆ ਆ ਟੈਂਕ ਨੂੰ ਚੱਕਾਂਗੇ ਜੀ, ਉਦੋਂ ਆ ਕਨਵੇਅਰ ਦੇ ਵਿੱਚ ਵੱਜੂਗਾ।
ਠੀਕ ਹੈ। ਹਾਂਜੀ ਹਾਂਜੀ,
ਇਹ ਸੈਂਸਰ ਪਹਿਲਾਂ ਆ ਕਨਵੇਅਰ ਨੂੰ ਚੱਕ ਦੇਗਾ, ਆ ਉੱਪਰ ਵਾਲੇ ਜਾਲ ਨੂੰ ਐ ਸਿੱਧਾ ਕਰ ਦੇਗਾ, ਉਸ ਤੋਂ ਬਾਅਦ ਆ ਮਤਲਬ ਕਿ ਟੈਂਕ ਉੱਪਰ ਉੱਠਣਾ ਸ਼ੁਰੂ ਹੋਊਗਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਸੇਫਟੀ ਲਈ ਅਸੀਂ ਆਹ ਸੈਂਸਰ ਲਾਇਆ ਹੋਇਆ ਥੱਲੇ।
ਠੀਕ ਹੈ। ਤੇ ਇਹ ਸੈਂਸਰ ਆ, ਜਿਵੇਂ ਕਹਿ ਦਈਏ ਪਹਿਲਾਂ ਇਹਨੂੰ ਪਿੱਛੇ ਕਰੂ ਉਹਨਾਂ ਟਾਈਮ।
ਹਾਂਜੀ, ਪਹਿਲਾਂ ਇਹਨੂੰ ਪਿੱਛੇ ਹੋਊਗਾ ਜੀ, ਉਸ ਤੋਂ ਬਾਅਦ ਆਹ ਟੈਂਕ ਚੁੱਕਣਾ ਸ਼ੁਰੂ ਹੋਊਗਾ ਜੀ।
ਹਾਂਜੀ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਕਿਤੇ ਜਾ ਕੇ ਜਿਹੜਾ ਟੈਂਕ ਆ ਚੁੱਕਣਾ ਸ਼ੁਰੂ।
ਹਾਂਜੀ
ਤੇ ਜੇ ਆਪਾਂ ਇੱਧਰ ਆਹ ਪੁਰਜੇ ਦੀ ਗੱਲ ਕਰੀਏ ਜੀ।
ਹਾਂਜੀ ਹਾਂਜੀ। ਇਹ ਅਸੀਂ ਓਇਲ ਕੂਲਰ, ਮਤਲਬ ਕਿ ਜਿੰਨੀਆਂ ਵੀ ਮੋਟਰਾਂ ਚੱਲਦੀਆਂ ਹਾਈਡ੍ਰੋਲਿਕ ਵਾਲੀਆਂ, ਉਹਦਾ ਤੇਲ ਆਹ ਇੱਕ ਸੌ ਅੱਸੀ ਲੀਟਰ ਦਾ ਟੈਂਕ ਲਾਤਾ ਜੀ ਥੱਲੇ।
ਹਾਂਜੀ, ਠੀਕ ਆ, ਉਹ ਥੱਲੇ ਲੱਗਿਆ ਵਾ ਜੀ।
ਹਾਂਜੀ ਹਾਂਜੀ।
ਹਾਂਜੀ,
ਇਹ ਟੈਂਕ 'ਚ ਜਿੰਨਾ ਤੇਲ ਹੋਊਗਾ ਉਹਨੂੰ ਠੰਡਾ ਕਰਨ ਲਈ ਅਸੀਂ ਆਹ ਕੂਲਰ ਲਾਤਾ ਜੀ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਮਤਲਬ ਤੇਲ ਜਿਹੜਾ ਗਰਮ ਆ ਇਧਰੋਂ ਆਊ ਤੇ ਇਧਰੋਂ ਠੰਡਾ ਹੋ ਕੇ ਜਾਊ।
ਜਿੰਨਾ ਤੇਲ ਉਧਰੋਂ ਘੁੰਮ ਕੇ ਇਹਦੇ ਵਿੱਚ ਆਊਗਾ ਪਹਿਲਾਂ, ਉਸ ਤੋਂ ਬਾਅਦ ਠੰਡਾ ਹੋ ਕੇ ਟੈਂਕ 'ਚ ਵਗ ਜਾਊਗਾ।
ਹਾਂਜੀ, ਠੀਕ ਹੈ। ਟੈਂਕ ਚੋਂ ਫੇਰ ਸਪਲਾਈ, ਮਤਲਬ ਸਾਰੀ ਸਪਲਾਈ ਐ ਘੁੰਮੂਗੀ।
ਹਾਂਜੀ ਹਾਂਜੀ ਹਾਂਜੀ, ਐ ਘੁੰਮੂਗੀ ਜੀ।
ਠੀਕ ਹੈ।
ਹਾਂਜੀ
ਤੇ ਉਦੋਂ ਬਾਅਦ ਦੇ ਵਿੱਚ ਆਹ ਆ ਗਿਆ ਇਹਦਾ ਟੈਂਕ ਵਾਲੀ ਬੈਲਟ ਹਨਾ, ਜਿਹਦੇ ਨਾਲ ਜਿਵੇਂ ਕਿ ਅਨਲੋਡ ਹੋਊ ਇਹ।
ਹਾਂਜੀ ਹਾਂਜੀ। ਇਹ ਹਾਂ, ਜਦੋਂ ਅਨਲੋਡ ਕਰਨਾ ਇਹ ਇਹ ਘੁੰਮੂਗੀ ਜੀ। ਇਹ ਘੁਮਾਉਣ ਲਈ ਅਸੀਂ ਉਹ ਟਰੈਕਟਰ ਦੇ ਉੱਤੇ ਡਿਸਟ੍ਰੀਬਿਊਟਰ, ਮਤਲਬ ਕਿ ਉਹਦੇ ਥਰੂ ਇਹ ਘੁੰਮੂਗੀ ਜੀ।
ਠੀਕ ਹੈ ਜੀ,
ਆਹ ਦੋ ਪਾਈਪ ਲੱਗ ਜਾਣਗੇ ਟਰੈਕਟਰ ਦੇ ਮਗਰ ਤੇ ਇਹ ਘੁੰਮ ਜੂਗੀ।
ਠੀਕ ਹੈ। ਤੇ ਜਿਹੜੀ ਆਹ ਮੋਟਰ ਦੀ ਆਪਾਂ ਗੱਲ ਕਰੀਏ, ਘੁਮਾਉਣ ਵਾਲੀ ਹੈ ਜੀ ਕਿ ਹੋਰ?
ਹਾਂਜੀ, ਇਹ ਘੁਮਾਉਣ ਲਈ ਹੈ। ਇਹ ਜਿਹੜੀ ਆ ਚੇਨ ਹੈ, ਇਹਨੂੰ ਘੁਮਾਉਣ ਵਾਸਤੇ ਇਹ ਮੋਟਰ ਲਗਾਈ ਹੋਈ ਹੈ।
ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ
ਤੇ ਜੇ ਹੁਣ ਇਹਦੀ ਆਪਾਂ ਗੱਲ ਕਰੀਏ ਸਬਸਿਡੀ ਦੀ, ਤੇ ਸਬਸਿਡੀ ਇਹਦੇ ਵੀ ਹੈਗੀ ਆ।
ਹਾਂਜੀ ਹਾਂਜੀ, ਸਬਸਿਡੀ ਫੁੱਲ ਹੈ ਇਹਦੇ ਤੇ ਵੀ।
ਠੀਕ ਹੈ, ਸਬਸਿਡੀ ਫੁੱਲ ਆ ਤੇ ਲੋਨ,
ਹਾਂਜੀ, ਲੋਨ ਵੀ ਨੱਬੇ ਪਰਸੈਂਟ ਹੈ ਜੀ।
ਠੀਕ ਹੈ, ਨੱਬੇ ਪਰਸੈਂਟ ਤੱਕ, ਨੱਬੇ ਪਰਸੈਂਟ ਤੱਕ ਲੋਨ ਹੋ ਜੂ ਤੇ ਸਬਸਿਡੀ ਦੀ ਸੁਵਿਧਾ ਵੀ ਹੈਗੀ ਆ।
ਹਾਂਜੀ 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 ਹਾਂਜੀ
ਮਤਲਬ ਜਿਵੇਂ ਕਿ ਸਰਕਾਰ ਵੱਲੋਂ, ਜਿਵੇਂ ਤੁਸੀਂ ਪਹਿਲਾਂ ਕਿਹਾ, ਜਿੰਨਾ ਟਾਈਮ ਕਹਿੰਦੇ ਪਾਸ ਹੋਈ ਵੀ ਤਾਂ ਸਬਸਿਡੀ ਮਿਲੂਗੀ।
ਹਾਂਜੀ, ਸਰਕਾਰ ਵੱਲੋਂ ਪਾਸ ਪਾਸ ਕਰਾਈ ਹੋਈ ਹੈ।
ਠੀਕ ਹੈ, ਸਬਸਿਡੀ ਹੋਊਗੀ।
ਪਾਸ ਹੋਣ ਤੋਂ ਬਾਅਦ ਹੀ ਹਾਂਜੀ ਸਬਸਿਡੀ ਮਿਲਦੀ ਹੈ।
ਠੀਕ ਹੈ। ਤੇ ਹੁਣ ਜੇ ਇੱਕ ਵਾਰੀ ਆਪਾਂ ਇਹਨੂੰ ਦਿਖਾਈਏ ਚਲਾ ਕੇ ਜੀ।
ਹਾਂਜੀ ਹਾਂਜੀ, ਚਲਾ ਕੇ ਦਿਖਾਉਣੇ ਆ ਜੀ।
ਠੀਕ ਹੈ, ਹਾਂਜੀ, ਪਾਇਓ ਜੀ ਇਧਰੋਂ ਗੇਅਰ, ਰੋਕ ਲਈ।
ਜੀ
ਤੇ ਹੁਣ ਜੇ ਆਪਾਂ ਮਿੱਤਰੋ ਇਹ ਪੂਰੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਇਹ ਪੀਟੀਓ ਦੇ ਨਾਲ ਆ ਪੰਪ ਆ ਜਿਹੜਾ ਕਨੈਕਟ ਹੋ ਗਿਆ ਤੇ ਇਸ ਵਾਰ ਤੇ ਇਹ ਘੁੰਮੀ ਜਾਂਦਾ ਤੇ ਇਹ ਘੁੰਮ ਕੇ ਜਿਹੜਾ ਤੇਲ ਵਾਲੀ ਸਪਲਾਈ ਆ ਉਹ ਚੱਲ ਪਈ ਤੇ ਪੂਰੇ ਦਾ ਪੂਰਾ ਜਿਹੜਾ ਕੰਟਰੋਲ ਆ ਬਾਈ ਰਣਜੀਤ ਦੇ ਇਧਰ ਹੱਥ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ, ਇਹ ਟਰੈਕਟਰ ਤੇ ਆ ਗਿਆ ਜੀ ਸਾਰਾ ਕੁਝ।
ਠੀਕ ਹੈ ਨਾ ਰਣਜੀਤ ਜੀ? ਇਧਰ ਆ ਗਿਆ ਆਪਣੇ ਕੋਲ। ਠੀਕ ਹੈ, ਟਰੈਕਟਰ ਦੇ ਉੱਤੇ ਇਹ ਪੂਰਾ ਬਕਸਾ ਲੱਗ ਜੂ ਜੀ।
ਹਾਂਜੀ ਹਾਂਜੀ।
ਹਾਂਜੀ,
ਇਹ ਇਹ ਔਨ ਆਫ ਵਾਲਾ ਸਵਿਚ ਹੈ ਜੀ।
ਠੀਕ ਹੈ,
ਇਹਦੇ ਤੋਂ ਸਾਰਾ ਔਨ ਆਫ ਹੋ ਜਾਊਗਾ ਜੀ।
ਠੀਕ ਹੈ,
ਇਹਦੇ ਤੋਂ ਹੀ ਆਹ ਔਨ ਹੋ ਗਿਆ ਜੀ, ਇਹਦੇ ਤੋਂ ਹੀ ਆਫ ਹੋ ਗਿਆ ਜੀ।
ਠੀਕ ਹੈ, ਠੀਕ ਹੈ,
ਇਹਨੂੰ ਹੁਣ ਆਪਾਂ ਔਨ ਕਰਦੇ ਹਾਂ, ਆਹ ਔਨ ਕਰਤਾ ਜੀ।
ਠੀਕ ਹੈ। ਬੱਤੀ ਚੱਲ ਪਈ ਜੀ।
ਹਾਂਜੀ ਹਾਂਜੀ। ਹੁਣ ਆਪਾਂ ਇਹਦੀ ਪਟਾਈ ਸ਼ੁਰੂ ਕਰਨ ਵਾਸਤੇ ਇਹਨੂੰ ਡਾਊਨ ਕਰਾਂਗੇ ਜੀ ਆ ਪੂਰੇ ਨੂੰ।
ਹਾਂਜੀ, ਠੀਕ ਹੈ। ਆਹਾ ਡਾਊਨ ਹੋ ਜੀ।
ਹਾਂਜੀ, ਇਹ ਆਹ ਡਾਊਨ ਹੋ ਗਿਆ ਜੀ।
ਠੀਕ ਹੈ, ਇਹ ਆ ਹੋ ਗਿਆ ਡਾਊਨ ਮਿੱਤਰੋ। ਤੇ ਜਿਹੜੀ ਸੁੱਚ ਆ ਗਈ ਇੱਧਰ ਬਾਈ ਰਣਜੀਤ ਦੇ ਹੱਥ ਦੇ ਵਿੱਚ ਹੀ ਆ।
ਹਾਂਜੀ, ਆਹ ਸੁੱਚ ਹੈ ਜੀ।
ਠੀਕ ਹੈ, ਇਹ ਆ ਗਈ ਡਿਸਕ ਇਹਦੀ ਆਨ ਉੱਪਰ ਥੱਲੇ ਹੋ ਗਈ ਜੀ।
ਹਾਂਜੀ ਹਾਂਜੀ, ਇਹਦੇ ਤੋਂ ਹੀ ਆਪਾਂ ਚੱਕ ਸਕਦੇ ਇਹਨੂੰ।
ਹਾਂਜੀ, ਇਹ ਚੱਕਿਆ ਗਿਆ ਨਾਰਮਲੀ।
ਹਾਂਜੀ ਹਾਂਜੀ
ਠੀਕ ਹੈ। ਤੇ ਇਹਦਾ ਮਿੱਤਰੋ ਆਹ ਜੈਕ ਲੱਗਿਆ ਵਾ ਤੇ ਇਹਦਾ ਜੈਕ ਦਾ ਕੰਟਰੋਲ ਉਹ ਪਿਆ ਬਟਨ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ, ਉਦੋਂ ਅੱਗੇ ਜੀ।
ਆਹ ਹੁਣ ਡਾਊਨ ਹੋ ਗਿਆ, ਠੀਕ ਹੈ ਜੀ।
ਹਾਂਜੀ,
ਇਹਦੇ ਤੋਂ ਆਪਣੀ ਆ ਜਿਹੜੀ ਡਰਾ ਬਾਰ ਆ, ਥੋੜੇ ਏਰੀਏ ਚੋਂ ਘੁੰਮ ਜੇ ਮਸ਼ੀਨ, ਉਹਦੇ ਲਈ ਅਸੀਂ ਇਹ ਡਰਾ ਬਾਰ ਵੀ ਮੁੜਦੀ ਕੀਤੀ ਹੋਈ ਹੈ।
ਠੀਕ ਹੈ, ਠੀਕ ਹੈ। ਆਹ ਚੀਜ਼ ਆ ਗਈ, ਆਹ ਜੈਕ ਆ ਗਿਆ।
ਹਾਂਜੀ ਹਾਂਜੀ, ਆਹ ਦੇਖੋ।
ਠੀਕ ਹੈ, ਆਹ ਘੁੰਮਦੀ ਆ ਮਿੱਤਰੋ।
ਹਾਂਜੀ ਹਾਂਜੀ।
ਤੇ ਇਹ ਆ ਗਿਆ ਆਪਣਾ ਦੂਜਾ ਕੰਟਰੋਲ। ਹਾਂਜੀ, ਉਸ ਤੋਂ ਅੱਗੇ ਜੀ?
ਇਸ ਤੋਂ ਅੱਗੇ ਪਿੱਛੇ ਵਾਲੇ ਟਾਇਰ ਆ ਗਏ ਜੀ, ਉਹ ਵੀ ਆਪਾਂ ਮੁੜਦੇ ਕਰੇ ਹੋਏ ਆ।
ਠੀਕ ਹੈ, ਠੀਕ ਹੈ, ਮੋੜਿਓ ਜੀ। ਤੇ ਉਹ ਟਾਇਰ ਘੁੰਮ ਗਏ ਤੇ ਕੰਟਰੋਲ ਆ ਜਿਹੜਾ ਇਧਰ ਕੰਟਰੋਲ ਬਾਈ ਰਣਜੀਤ ਦੇ ਹੱਥ ਦੇ ਵਿੱਚ ਆ। ਠੀਕ ਹੈ, ਤੇ ਇਹਦਾ ਦੋ ਤਰੀਕਿਆਂ ਨਾਲ ਪਤਾ ਲੱਗਦਾ, ਤੇ ਟਰੈਕਟਰ ਤੇ ਬੈਠੇ ਬੰਦੇ ਨੂੰ ਉਹ ਐਂਗਲ ਦਾ ਵੀ ਪਤਾ ਲੱਗਦਾ ਆਈ ਤੋਂ।
ਹਾਂਜੀ, ਟਰੈਕਟਰ ਤੇ ਬੈਠੇ ਬੰਦੇ ਨੂੰ ਇੱਥੋਂ ਪਤਾ ਲੱਗ ਜਾਂਦਾ ਜੀ, ਆ ਕੰਪਾਸ ਲਾਈ ਹੋਈ ਅਸੀਂ ਮੂਹਰੇ।
ਠੀਕ ਹੈ, ਤੇ ਜਦੋਂ ਸੈਂਟਰ ਦੇ ਵਿੱਚ ਆ ਇਹਦੀ ਸੇਧ ਚ ਹੋਊ ਜੀ ਇਹ ਚੀਜ਼ ਦਾ।
ਹਾਂਜੀ ਹਾਂਜੀ, ਆ ਸੈਂਟਰ 'ਚ ਆ ਗਏ ਹੁਣ ਟਾਇਰ, ਪਿੱਛੇ ਦਿਖਾ ਦਿਓ ਟਾਇਰ।
ਠੀਕ ਹੈ, ਇੱਥੇ ਜਮਾ ਸੈਂਟਰ ਦੇ ਵਿੱਚ ਟਾਇਰ ਆ।
ਉਹ ਸੈਂਟਰ 'ਚ ਆ ਗਏ ਜੀ ਟਾਇਰ। ਹੁਣ ਜਦੋਂ ਮੋੜਾਂਗੇ,
ਠੀਕ ਹੈ, ਹਾਂਜੀ, ਆਹ ਮੋੜ ਤੇ ਤੇ ਇੱਧਰ ਤੀਰ ਵੀ ਹਿਲਦਾ ਉਵੇਂ।
ਹਾਂਜੀ, ਆਹ ਤੀਰ ਵੀ ਘੁੰਮ ਗਿਆ ਜੀ ਨਾਲ, ਆਹ ਨਾਲ ਤੀਰ ਵੀ ਘੁੰਮ ਗਿਆ।
ਠੀਕ ਹੈ, ਮੋੜੇ ਜੀ ਟਾਇਰ ਆ ਗਏ ਸੈਂਟਰ, ਉਹ ਦੂਜੇ ਸਾਈਡ ਨੂੰ ਘੁੰਮ ਗਈ ਹੈ ਨਾ।
ਹਾਂਜੀ ਹਾਂਜੀ
ਤੇ ਇਹਦਾ ਇੱਥੋਂ ਵੀ ਐਂਗਲ ਦਾ ਪਤਾ ਲੱਗਦਾ, ਰੋਟੇਸ਼ਨ ਦਾ, ਵੀ ਕਿੱਧਰ ਨੂੰ ਹੋਏ ਵਿਆ ਟਾਇਰ।
ਹਾਂਜੀ ਹਾਂਜੀ।
ਹਾਂਜੀ,
ਹੁਣ ਉਸ ਤੋਂ ਬਾਅਦ ਆਪਾਂ ਇਹਦਾ ਟੈਂਕ ਚੱਕਾਂਗੇ ਜੀ।
ਠੀਕ ਹੈ, ਆ ਆ ਗਿਆ ਟੈਂਕ ਤੇ ਜਿਹਦੀ ਜੇ ਗੱਲ ਕਰੀਏ ਦੋ ਟਨ ਦੀ ਕਪੈਸਿਟੀ ਆ।
ਆਹ ਜਿਹੜਾ ਆਲੂ ਵਾਲਾ ਟੈਂਕ, ਹਾਂਜੀ, ਆਲੂ ਵਾਲਾ ਟੈਂਕ ਭਰਿਆ ਹੋਇਆ ਚੱਕਾਂਗੇ ਜੀ ਹੁਣ।
ਹਾਂਜੀ, ਤੇ ਆ ਪਹਿਲਾਂ ਜਿਵੇਂ,
ਉਹਦੇ ਲਈ ਜਿਹੜਾ ਤੁਹਾਨੂੰ ਦੱਸਿਆ ਸੀ ਸੈਂਸਰ, ਪਹਿਲਾਂ ਆ ਕਨਵੇਅਰ ਚੱਕੂਗਾ। ਹੁਣ ਦੇਖਿਓ, ਆਹ ਕਨਵੇਅਰ ਪਹਿਲਾਂ ਚੱਕੀ ਜਾਊਗੀ, ਆਹ ਚੱਕੀ ਗਈ ਕਨਵੇਅਰ।
ਹਾਂਜੀ ਹਾਂਜੀ, ਕਨਵੇਅਰ ਚੱਕੀ ਗਈ ਮਿੱਤਰੋ ਪਹਿਲਾਂ, ਤੇ ਸੈਂਸਰ ਨੇ ਦੱਸਤਾ ਵੀ ਹੁਣ ਟੈਂਕ ਚੱਕਣ ਲੱਗਿਆ।
ਆਹ ਹੁਣ ਟੈਂਕ ਉੱਠਣਾ ਸ਼ੁਰੂ ਹੋ ਗਿਆ ਜੀ।
ਤੇ ਟੈਂਕ ਦੀ ਕਪੈਸਿਟੀ ਹੈਗੀ ਆ ਜੀ ਦੋ ਟਨ ਇਹਦੀ।
ਹਾਂਜੀ
ਹਾਂਜੀ, ਤੇ ਟੈਂਕ ਹੁਣ ਇਧਰੋਂ ਕੋਲ ਆਪਣੇ ਇੱਕ ਹੱਥ ਕੋਲ ਕੰਟਰੋਲ ਆਈ ਜਿਵੇਂ ਕੀ ਹੈ ਨਾ ਗੱਲ।
ਹਾਂਜੀ ਹਾਂਜੀ ਬਾ
ਤੇ ਆਹ ਦੋਨੀ ਸਾਈਡ ਮਿੱਤਰੋ ਜੈਕ ਲੱਗੇ ਵਿਆ ਵੱਡੇ, ਤੇ ਚੱਕਿਆ ਗਿਆ ਜੀ।
ਹਾਂਜੀ
ਹਾਂਜੀ, ਤੇ ਕਿੰਨੀ ਉਚਾਈ ਤੱਕ ਵਗ ਜਾਂਦਾ ਜੀ ਟੈਂਕ? ਜਿਵੇਂ ਕਹਿ ਦਈਏ ਬੰਦਾ ਦੋ ਤਰੀਕਿਆਂ ਨਾਲ ਪੋਟੈਟੋ ਨੂੰ ਅਨਲੋਡ ਕਰਦਾ, ਇੱਕ ਮੰਨੂ ਇਹ ਟਰਾਲੀ ਬੈੱਡ ਵਾਲੀ ਤੇ ਬਿਨਾਂ ਬੈੱਡ ਵਾਲੀ, ਤੇ ਦੋਨਾਂ ਦੇ ਹਿਸਾਬ ਸਾਈਜ਼ ਦੇ ਹਿਸਾਬ ਨਾਲ ਬੰਦਾ ਆਪਦੇ ਕੰਟਰੋਲ ਨਾਲ ਐਡਜਸਟ ਕਰ ਸਕਦਾ।
ਹਾਂਜੀ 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 ਮੈਕਸਿਮਮ ਅਸੀਂ ਇਹਦੀ ਹਾਈਟ ਰੱਖੀ ਹੋਈ ਹੈ ਵੀ ਟਿੱਪਰ ਤੱਕ ਵੀ ਆਲੂ ਇਹਦੇ ਨਾਲ ਅਨਲੋਡ ਹੋ ਜਾਂਦੇ ਆ।
ਠੀਕ ਹੈ, ਟਿੱਪਰ ਭਰ ਲੂ ਚਾਹੇ ਟਰਾਲੀ ਦਾ ਭਰਨੀ ਭਰਨੀ ਜਾਂ ਟਿੱਪਰ ਭਰ ਲੂ ਇਹਦੇ ਨਾਲ।
ਹਾਂਜੀ ਹਾਂਜੀ ਹਾਂਜੀ, ਟਿੱਪਰ ਭਰ ਲਓ ਚਾਹੇ।
ਹਾਂਜੀ,
ਆਹ ਦੇਖੋ, ਹੁਣ ਟੈਂਕ ਆਪਣਾ ਅਨਫੋਲਡ ਹੋ ਗਿਆ, ਮਤਲਬ ਕਿ ਖੁੱਲ ਗਿਆ ਇਹ, ਆਹ ਖੁੱਲ ਗਿਆ ਜੀ।
ਠੀਕ ਹੈ, ਇਹ ਟੈਂਕ ਆ ਖੁੱਲ ਗਿਆ ਮਿੱਤਰੋ।
ਹੁਣ ਆਲੂ ਆਪਾਂ,
ਠੀਕ ਹੈ, ਤੇ ਹੁਣ ਜੇ ਗੱਲ ਕਰੀਏ ਇਧਰ ਕੰਮ ਨਿਬੜ ਗਿਆ ਤੇ ਹੁਣ ਕੰਟਰੋਲ ਆ ਗਿਆ ਟਰੈਕਟਰ ਤੇ।
ਹਾਂਜੀ ਹਾਂਜੀ, ਜਿਹੜਾ ਆਹ ਇਹਦੇ ਤੋਂ ਆਪਾਂ ਆਹ ਆਹ ਬੈਲਟ ਚਲਾ ਸਕਦੇ ਹਾਂ, ਅੰਦਰ ਵਾਲੀ ਚੇਨ ਚਲਾ ਕੇ ਆਪਾਂ ਆਲੂ ਅਨਲੋਡ ਕਰ ਸਕਦੇ ਹਾਂ ਇਹਦੇ ਤੋਂ।
ਠੀਕ ਹੈ, ਤੇ ਹੁਣ ਟਰੈਕਟਰ ਤੇ ਕੰਟਰੋਲ ਆ ਗਿਆ ਮਿੱਤਰੋ, ਆਹ ਜਿਵੇਂ ਪੀਟੀਓ ਤੇ ਜਿਵੇਂ ਕਹੀ ਹਨਾ, ਪਹਿਲਾਂ ਜਿਹੜਾ ਸਿੱਧਾ ਟਰੈਕਟਰ ਤੇ ਦਾ ਸਹੀ ਕੰਟਰੋਲ, ਤੇ ਇਹ ਕੰਟਰੋਲ ਉਹ ਆ ਗਿਆ, ਤੇ ਇਹਦੇ ਨਾਲ ਘੁੰਮੂਗੀ ਪੂਰੀ ਦੀ ਪੂਰੀ ਬੈਲਟ ਹਨਾ।
ਹਾਂਜੀ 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 ਹਾਂਜੀ
ਤੇ ਉਹ ਸਾਈਡ ਤੇ ਕਵਰ ਦਿੱਤਾ ਵਾ ਜਿਹਦੇ ਕਰਕੇ ਮਿੱਤਰੋ ਵੀ ਆਸੇ-ਪਾਸੇ ਵੀ ਨਾ ਹੋਵੇ ਜਗਾੜਮੈਂਟ। ਤੇ ਹੁਣ ਇੱਕ ਵਾਰੀ ਬੈਲਟ ਘੁਮਾ ਕੇ ਦਿਖਾ ਦੀ ਬਈ।
ਤੇ ਹੁਣ ਤੁਹਾਨੂੰ ਦਿਖਾਵਾਂਗੇ ਮਿੱਤਰੋ ਬੈਲਟ ਕਿਵੇਂ ਚੱਲਦੀ ਆ। ਤੇ ਇਧਰੋਂ ਜਿਹੜਾ ਬਾਕਸ ਸੀ ਉਹਦਾ ਕੰਮ ਜਿਵੇਂ ਕਹੀਏ ਮੁੱਕ ਗਿਆ, ਆਪਾਂ ਸਾਰੀ ਮਸ਼ੀਨ ਚਲਾ ਲਈ, ਘੁਮਾ ਲਈ।
ਇੱਥੋਂ ਆਲੂ ਪੂਰੇ ਅਨਲੋਡ ਹੋ ਜਾਣਗੇ ਜੀ, ਭਾਵੇਂ ਇਹਦੇ ਨਾਲ ਬੋਰੀਆਂ ਭਰ ਲਓ, ਚਾਹੇ ਤੁਸੀਂ ਟਿੱਪਰ 'ਚ ਲੋਡ ਕਰ ਲਓ, ਚਾਹੇ ਤੁਸੀਂ ਟਰਾਲੀ ਭਰ ਲਓ, ਇੱਥੋਂ ਹੀ ਹੋ ਜਾਏਗਾ ਸਾਰਾ।
ਠੀਕ ਹੈ, ਚਾਹੇ ਟਿੱਪਰ ਭਰ ਲਓ, ਚਾਹੇ ਟਰਾਲੀ ਭਰ ਲਓ, ਤੇ ਜਿੰਨਾ ਮਰਜ਼ੀ ਉੱਚੀ ਲੈ ਜਾਓ, ਜਿਹੜਾ ਕੰਮ ਉਹ ਦੋ ਜਿੱਕਾਂ ਨੇ ਵੱਡਿਆਂ ਨੇ ਕਰ ਦੇਣਾ।
ਹਾਂਜੀ ਹਾਂਜੀ ਹਾਂ
ਤੇ ਦੋ ਟਨ ਤੱਕ ਦੀ ਇਹਦੀ ਕਪੈਸਿਟੀ ਆ ਮਿੱਤਰੋ।
ਹਾਂਜੀ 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 ਉਹ ਹਾਂਜੀ, ਚੇਨ ਸੈੱਟ ਹੋਣ ਵਾਲੀ ਹੈ ਫਿਰ ਵੀ, ਉਹ ਤਾਂ ਉੱਧੜ ਗਈ ਸਾਰੀ।
ਠੀਕ ਹੈ, ਤੇ ਹੁਣ ਹੋ ਰਿਹਾ ਮਿੱਤਰੋ ਇਕੱਠਾ, ਜਿਵੇਂ ਕਹਿ ਦਈਏ ਦੋ ਟਨ ਦੀ ਕਪੈਸਿਟੀ। ਆਪਾਂ ਅਨਲੋਡ ਆਲੂ ਘੁਮਾ ਕੇ ਕਿੱਥੇ ਤੱਕ ਆਉਂਦਾ ਸਾਰਾ ਤੁਹਾਨੂੰ ਦੱਸਤਾ, ਤੇ ਆਲੂ ਇਹਦੇ ਵਿੱਚ ਆ ਕੇ ਉਹਨੂੰ ਅਨਲੋਡ ਕਰਕੇ ਫੇਰ ਫੇਰ ਉਵੇਂ ਇਹ ਦੁਬਾਰੇ ਭਰਨ ਦੇ ਲਈ ਰੈਡੀ ਹੋ ਗਿਆ। ਤੇ ਹੁਣ ਆਪਾਂ ਉਧਰੋਂ ਜਿਵੇਂ ਕਹਿ ਦਈਏ ਇੱਕ ਆਪਰੇਟਰ ਦੀ ਜਗ੍ਹਾ ਆਪਾਂ ਲੈ ਲਈ ਇੱਥੇ ਆ ਕੇ।
ਹਾਂਜੀ ਹਾਂਜੀ
ਠੀਕ ਹੈ, ਉਹਦਾ ਵਰਕ ਦਿਖਾਵਾਂਗੇ ਹੁਣ ਤੁਹਾਨੂੰ ਕਿੱਦਾਂ ਦਾ ਹੋਊ।
ਹਾਂਜੀ, ਇਹ ਸਾਰੇ ਕੰਟਰੋਲ ਉਰੇ ਆ ਗਏ ਜੀ।
ਠੀਕ ਹੈ, ਹਾਂਜੀ, ਠੀਕ ਹੈ,
ਆਹ ਸਾਰੇ ਔਨ ਆਫ ਵਾਲੇ ਸਾਰੇ ਲੀਵਰ ਨੇ ਜੀ।
ਹਾਂਜੀ
ਇਹ ਜਿੱਦਾਂ ਆਹ ਥੱਲੇ ਲਿਖਿਆ ਹੋਇਆ ਜੇ ਕਿਹੜਾ ਕਿਹਦਾ ਲੀਵਰ ਆ ਜੀ।
ਹਾਂਜੀ। ਸੌਰਟਿੰਗ ਕਰ ਲਈ, ਰੋਲਰ ਕਲੈਕਟਰ, ਇਹਨੂੰ ਮਾੜਾ ਜਿਹਾ ਘੁਮਾਇਓ ਜੀ, ਫਿਰ ਮਾੜਾ ਦਿਖਾਇਓ, ਕਰਾਇਓ ਚੈੱਕ।
ਹਾਂਜੀ ਹਾਂਜੀ, ਜਿਵੇਂ
ਠੀਕ ਹੈ,
ਆ ਇੱਥੋਂ ਸਾਰੇ ਉਰੇ ਮਤਲਬ ਕਿ ਸਪਲਾਈ ਸ਼ੁਰੂ ਹੋ ਗਈ ਜੀ ਇਹਦੇ ਤੋਂ, ਆਹ ਇੱਕ ਇੱਕ ਲੀਵਰ ਤੋਂ।
ਹਾਂਜੀ, ਆਹ ਲੀਵਰ ਤੋਂ, ਹਾਂਜੀ,
ਹੁਣ ਆਪਾਂ ਆਹ ਸ਼ਾਰਟਿੰਗ ਵਾਲੀ ਚਲਾਉਣੀ ਹੈ ਜੀ, ਆਹ ਕਨਵੇਅਰ ਚਲਾਉਣੀ ਹੈ।
ਠੀਕ ਹੈ, ਆਹ ਚੱਲ ਪਈ ਜੀ।
ਆਹ ਚੱਲ ਪਈ ਜੀ। ਇਹਦੀ ਸਪੀਡ ਵੀ ਆਪਾਂ ਘਟਾ ਵਧਾ ਸਕਦੇ ਹਾਂ।
ਠੀਕ ਹੈ, ਠੀਕ ਹੈ,
ਆਹ ਦੇਖੋ ਸਲੋ ਹੋ ਗਈ, ਸਲੋ ਹੋ ਗਈ ਨਾ।
ਹਾਂਜੀ,
ਹੁਣ ਇਹਨੂੰ ਤੇਜ਼ ਕਰਨਾ, ਆਹ ਲਓ ਤੇਜ਼ ਕਰ ਲਓ, ਐਸੇ ਲੀਵਰ ਤੋਂ ਹੋ ਜਾਏਗੀ।
ਠੀਕ ਹੈ, ਸਪੀਡ ਠੀਕ ਹੈ, ਜਿੰਨੀ ਮਰਜ਼ੀ ਸਪੀਡ ਕਰ ਲਓ।
ਹਾਂ, ਸਪੀਡ ਐਡਜਸਟੇਬਲ ਆ ਪੂਰੀ ਇਹਦੀ।
ਠੀਕ ਹੈ ਜੀ,
ਹੁਣ ਆਪਾਂ ਇਹ ਚਲਾਵਾਂਗੇ,
ਹਾਂਜੀ,
ਇਹ ਇਹ ਆਹ ਰੋਲਰ ਚੱਲ ਗਿਆ ਜੀ।
ਆ ਗਿਆ ਰੋਲਰ ਮਿੱਤਰੋ, ਤੇ ਆ ਵੀ ਆ ਦੂਜਾ ਰੋਲਰ ਆ ਗਿਆ। ਹਾਂਜੀ,
ਹਾਂਜੀ, ਆਹ ਕਨਵੇਅਰ ਚੱਲ ਪਈ ਜੀ, ਇਹ ਇਹ ਬੁਰਸ਼ ਵਾਲੀ ਕਨਵੇਅਰ ਚੱਲ ਪਈ ਜੀ।
ਤੇ ਆ ਮਿੱਤਰੋ, ਠੀਕ ਹੈ, ਜਿਵੇਂ ਕਿ ਜੀ ਆਲੂ ਸਾਫ਼ ਕਰਨ ਲੱਗ ਗਈ ਜੀ ਇਹ।
ਹਾਂਜੀ, ਸਾਫ਼ ਕਰਨ ਲੱਗ ਗਈ। ਹੁਣ ਆਪਾਂ ਆ ਹਾਂਜੀ ਹਾਂਜੀ ਹਾਂਜੀ, ਆਹ ਲਓ,
ਤੇ ਇਹਦੀ ਸਪੀਡ ਵੀ ਘਟਾ ਵਧਾ ਸਕਦੇ ਹਾਂ ਜੀ ਆਪਾਂ। ਆਹ ਸਪੀਡ ਘੱਟ ਹੋ ਗਈ ਹੁਣ, ਹੁਣ ਸਪੀਡ ਘੱਟ ਗਈ, ਰੋਲਰ ਵੀ ਚੱਲ ਪਏ ਤੇ ਕਨਵੇਅਰ ਵੀ ਚੱਲ ਪਈ ਤੇ ਆ ਵੀ ਚੱਲ ਪਈ।
ਆਹ ਸਪੀਡ ਘੱਟ ਹੋ ਗਈ। ਹਾਂਜੀ, ਹੁਣ ਆਪਾਂ ਮੇਨ ਕਨਵੇਅਰ ਚਲਾਵਾਂਗੇ, ਪਿੱਛੇ ਵਾਲੀ, ਉਹ ਮੂਹਰੇ ਵਾਲੀ, ਉਹ ਚੱਲ ਪਈ, ਉਹ ਦੇਖੋ।
ਠੀਕ ਹੈ, ਠੀਕ ਹੈ, ਹੁਣ ਮੇਨ ਕਨਵੇਅਰ ਚੱਲ ਪਈ।
ਹਾਂਜੀ, ਹੁਣ ਇਹ ਆਪਾਂ ਐਮਰਜੈਂਸੀ ਸਾਰੀਆਂ ਆਫ ਕਰਨੀਆਂ, ਇੱਕੇ ਲੀਵਰ ਤੋਂ ਸਾਰੀਆਂ ਆਫ ਹੋ ਜਾਣਗੀਆਂ।
ਚੱਕੋ ਇੱਕ ਵਾਰੀ ਜੀ ਬੰਦ ਸਾਰੀਆਂ। ਹਾਂਜੀ,
ਹਾਂਜੀ, ਇੱਕੇ ਇੱਕੇ ਤੋਂ ਚੱਲ ਪੈਣਗੀਆਂ।
ਠੀਕ ਹੈ।
ਹਾਂਜੀ
ਤੇ ਆਈ ਤੋਂ ਆਹ ਜਿਹੜਾ ਆਪਣਾ ਲੀਵਰ ਉੱਪਰ, ਆਹ ਕਨਵੇਅਰ ਨੂੰ ਉੱਪਰ ਨੀਚੇ ਵਾਸਤੇ ਹੈ ਜੀ, ਹਨਾ?
ਹਾਂਜੀ ਹਾਂਜੀ, ਇਹਦੇ ਨਾਲ ਉੱਪਰ ਨੀਚੇ ਹੋ ਜਾਂਦੀ ਹੈ।
ਠੀਕ ਹੈ,
ਕਿ ਕਿੰਨਾ ਇਹਦਾ ਐਂਗਲ ਸੈੱਟ ਕਰ।
ਤੇ ਇਧਰਲੇ ਐਂਗਲ ਤੋਂ ਆਪਾਂ ਇੱਕ ਵਾਰ ਦਿਖਾ ਦਿੰਦੇ ਹਾਂ ਜੀ, ਇਹਨੂੰ ਉੱਪਰ ਨੀਚੇ ਕਰਿਓ।
ਹਾਂਜੀ
ਹਾਂਜੀ, ਤੇ ਉਹ ਲੀਵਰ ਆ ਗਿਆ ਮਿੱਤਰੋ ਉੱਪਰ ਨੀਚੇ ਵਾਲਾ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਕਹਿੰਦੀ ਹੁਣ ਮਸ਼ੀਨ ਆ ਜਿਹੜੀ ਆਲੂ ਸਾ ਚੱਕ ਪੱਟਣ ਨੂੰ, ਸਫਾਈ ਕਰਨ ਨੂੰ ਤੇ ਲੋਡ ਕਰਨ ਨੂੰ ਤਿਆਰ ਆ।
ਬਿਲਕੁਲ ਜੀ।
ਠੀਕ ਹੈ,
ਹੁਣ ਇਹਦੇ ਤੋਂ ਆਫ ਕਰ ਦਿੰਨੇ ਆਪਾਂ ਸਾਰੀ।
ਇਹ ਤੋਂ ਇੱਕ ਕੰਟਰੋਲ ਆ ਮਿੱਤਰੋ, ਉੱਥੋਂ ਆਫ ਹੋ ਜੂ।
ਹਾਂਜੀ
ਤੇ ਇਹਦੇ ਵੀ ਹੁਣ ਜੇ ਆਪਾਂ ਗੱਲ ਕਰੀਏ ਪਾਰਟਾਂ ਤੇ ਆ ਜਾਂਦੀ ਹੈ ਜੀ, ਜਿਵੇਂ ਕਸਾਈ ਵਾਲੇ ਪਾਰਟ ਆ ਜਿਹੜੇ ਉਹ ਆਪਣੇ ਕੋਲ ਅਵੇਲੇਬਲ ਹੁੰਦੇ ਆ ਜੀ।
ਹਾਂਜੀ ਜੀ ਜੀ ਜੀ, ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ ਜੀ ਇਹਦੇ 'ਚ।
ਠੀਕ ਹੈ,
ਸਪੇਅਰ ਪਾਰਟ ਤੁਹਾਨੂੰ ਮਤਲਬ ਕਿ ਅੱਜ ਆਰਡਰ ਤੋਂ ਪਰਸੋਂ ਨੂੰ ਮਿਲ ਜੂਗਾ ਜੀ।
ਠੀਕ ਹੈ।
ਹਾਂਜੀ
ਬਾਕੀ ਬਾਈ ਰਣਜੀਤ ਦਾ ਨੰਬਰ ਵੀ ਆਪਾਂ ਚਲਾ ਰੱਖਿਆ ਮਿੱਤਰੋ, ਪ੍ਰੀਤ ਐਗਰੋ ਨਾਭਾ। ਤੇ ਛੋਟੀ ਮਸ਼ੀਨ ਵੀ ਤੁਸੀਂ ਦੇਖੀ ਆ ਹਨਾ, ਤੇ ਇਹ ਆ ਗਈ ਵੱਡੀ, ਵੱਡੇ ਪੈਮਾਨੇ ਤੇ ਜਿਵੇਂ ਕਰੀਏ ਕੰਮ ਕਰਨ ਵਾਲੀ, ਜਿਹਦੇ ਵਿੱਚ ਲੇਬਰ ਵੀ ਜ਼ੀਰੋ ਆ, ਜਮਾ ਲੇਬਰ ਵਾਲਾ ਕੰਮ ਹੀ ਮੁੱਕ ਗਿਆ।
ਜੀ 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 ਜੀ। ਹਾਂਜੀ ਹਾਂਜੀ।
ਮਤਲਬ ਬੰਦਾ ਜੇ ਕੀ ਇਹ ਦੋ ਤੋਂ ਤਿੰਨ ਬੰਦੇ ਇਹਨੂੰ ਆਸਾਨੀ ਦੇ ਨਾਲ ਪਟਾਈ ਕਰ ਸਕਦੇ ਆ, ਤੇ ਦੋ ਘੰਟਿਆਂ 'ਚ ਕਿੱਲਾ ਪੱਟ ਦਿੰਦੀ ਆ ਇਹ।
ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂ।
ਦੋ ਘੰਟਿਆਂ 'ਚ ਕਿੱਲਾ ਜਿਵੇਂ ਕਹੀਏ ਆਲੂ ਛਾਂਟ ਕੇ ਟਰਾਲੀ ਦੇ ਵਿੱਚ ਪਾ ਦਿੰਦੀ ਆ।
ਹਾਂਜੀ ਹਾਂਜੀ।
ਤੇ ਸਾਰੇ ਕੰਟਰੋਲ ਇੱਕ ਬਾਕਸ ਦੇ ਵਿੱਚ ਟਰੈਕਟਰ ਤੇ ਆ ਗਏ, ਤੇ ਜਿਵੇਂ ਕਹੀਏ ਪੂਰੀ ਐਡਵਾਂਸ ਆ ਗਈ।
ਹਾਂਜੀ। ਬਿਲਕੁਲ ਜੀ।
ਤੇ ਇੱਕ ਸੌ ਅੱਸੀ ਲੀਟਰ ਦਾ ਟੈਂਕ ਆ, ਤੇ ਜੇ ਆਲੂ ਵਾਲੀ ਆਪਾਂ ਉਹਦੀ ਗੱਲ ਕਰੀਏ ਟੈਂਕ ਦੀ ਮੇਨ ਦੀ ਦੋ ਟਨ ਦੀ ਉਹਦੀ ਕਪੈਸਿਟੀ ਆ।
ਹਾਂਜੀ, ਦੋ ਦੋ ਟਨ ਤੱਕ ਆਪਣੇ ਆਲੂ। ਹਾਂਜੀ।
ਤੇ ਇਹ ਉਚਾਈ ਆ ਟਰਾਲੀ ਦਾ ਭਰਨੀ ਭਰਦੀ ਆ, ਵੀਰ ਕਹਿੰਦਾ ਚਾਹੇ ਟਿੱਪਰ ਭਰ ਲਓ ਇਹਦੇ ਨਾਲ, ਤੇ ਉਚਾਈ ਵੀ ਬੰਦਾ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦਾ।
ਬਿਲਕੁਲ ਜੀ। ਹਾਂਜੀ।
ਜਿਵੇਂ ਕਹਿੰਦੀ ਇਹ ਮਸ਼ੀਨ ਨੂੰ ਜਿਵੇਂ ਬੰਦਾ ਕਿਸਾਨ ਵੀਰ ਚਾਹੁੰਦਾ ਉਸੇ ਤਰੀਕੇ ਦੇ ਨਾਲ ਚਲਾ ਸਕਦਾ, ਠੀਕ ਆ, ਆਪਦੇ ਹਿਸਾਬ ਕਿਤਾਬ ਦੇ ਨਾਲ।
ਹਾਂਜੀ। ਬਿਲਕੁਲ ਜੀ, ਪੂਰੀ ਐਡਜਸਟੇਬਲ। ਹਾਂਜੀ ਹਾਂਜੀ।
ਤੇ ਇਹਦੇ ਉੱਤੇ ਮਿੱਤਰੋ ਸਬਸਿਡੀ ਵੀ ਮਿਲ ਜੂਗੀ, ਤੇ ਜੇ ਕਿਸੇ ਵੀ ਨੇ ਲੋਨ ਤੇ ਇਹ ਮਸ਼ੀਨ ਲੈਣੀ ਆ ਤਾਂ ਨੱਬੇ ਪਰਸੈਂਟ ਤੱਕ ਲੋਨ ਹੋ ਜੂ, ਤੇ ਸਿਰਫ ਦਸ ਪਰਸੈਂਟ ਪੇਮੈਂਟ ਕਰਕੇ ਤੁਸੀਂ ਇਹ ਮਸ਼ੀਨ ਘਰ ਲਿਜਾ ਸਕਦੇ ਹੋ।
ਹਾਂਜੀ ਹਾਂਜੀ। ਇਹਦੇ ਵਿੱਚ ਇਦਾਂ ਹੈ ਜੀ, ਆਲੂਆਂ ਦੀ ਪਟਾਈ ਤਾਂ ਕਰੂਗੀ ਕਰੂਗੀ, ਇਹਦੇ ਨਾਲ ਪਿਆਜ਼ ਵੀ ਪੱਟ ਸਕਦੇ ਹਾਂ ਆਪਾਂ, ਲਸਣ ਵੀ ਪੱਟ ਸਕਦੇ ਹਾਂ, ਹੋਰ ਜਿਵੇਂ ਜ਼ਮੀਨ ਵਾਲੀਆਂ ਥੱਲੇ ਵਾਲੀਆਂ ਫਸਲਾਂ ਹੁੰਦੀਆਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਜ਼ਮੀਨ ਦੇ ਅੰਦਰ ਵਾਲੀਆਂ ਫਸਲਾਂ ਜਿਹੜੀਆਂ ਮਰਜ਼ੀਆਂ ਪੱਟ ਲਓ।
ਹਾਂਜੀ, ਜਿਵੇਂ ਸਵੀਟ ਪੋਟੈਟੋ ਹੋ ਗਈ, ਸ਼ੱਕਰਕੰਦੀ ਵਗੈਰਾ, ਉਹ ਵੀ ਪੱਟ ਸਕਦੇ ਹਾਂ ਆਪਾਂ ਇਹਦੇ ਨਾਲ।
ਹਾਂਜੀ,
ਮਤਲਬ ਕਿ ਸਾਰਾ ਸਾਲ ਤੁਸੀਂ ਜੋ ਮਰਜ਼ੀ ਫਸਲ ਇਹਦੇ ਤੋਂ ਲੈ ਲਓ।
ਜਿਵੇਂ ਚਾਹੇ ਜਿਵੇਂ ਕਹਿ ਦਈਏ ਆਲੂ, ਗੰਢਾ, ਲਸਣ ਜਿਹੜਾ ਜ਼ਮੀਨ ਦੇ ਅੰਦਰ ਹੁੰਦਾ ਮਿੱਤਰੋ, ਸਾਰਾ ਕੁਝ ਇਹ ਇੱਕ ਮਸ਼ੀਨ ਦੇ ਨਾਲ ਤੁਸੀਂ ਪੱਟ ਸਕਦੇ ਹੋ, ਤੇ ਉਹ ਵੀ ਬਿਨਾਂ ਡੈਮੇਜ ਕੀਤੇ, ਵੱਡੀ ਗੱਲ।
ਹਾਂਜੀ ਹਾਂਜੀ। ਹਾਂਜੀ, ਸਾਰੇ ਆਪਾਂ। ਜੀ ਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਕੰਟਰੋਲ ਤੁਹਾਡੇ ਕੋਲ ਆ ਵੀ ਕਿੰਨੇ ਚਲਾਉਣੀ ਆ, ਕਿੰਨੀ ਭਰਨੀ ਆ, ਸਪੀਡ ਕਿੰਨੀ ਰੱਖਣੀ ਆ।
ਜੀ ਜੀ।
ਜਿਵੇਂ ਕਹਿ ਦਈਏ ਜੇ ਇੱਥੇ ਬੰਦੇ ਤਿੰਨ ਲਾਏ ਵੇ ਤਾਂ ਚੱਕਰ ਵਧਾ ਦਿਓ, ਜੇ ਘੱਟ ਨੇ ਘਟਾ ਦਿਓ, ਤੇ ਉਹ ਵੀ ਚੱਕਰ ਵਧਾਉਣ ਘਟਾਉਣ ਵਾਲੇ ਵੀ ਕੰਟਰੋਲ ਬੰਦਿਆਂ ਦੇ ਕੋਲ ਆ।
ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ ਹਾਂ। ਬਿਲਕੁਲ ਜੀ, ਬਿਲਕੁਲ।
ਤੇ ਦੱਬ ਕੇ ਮਿੱਤਰੋ ਕਰ ਦਿਓ ਵੀਡੀਓ ਸ਼ੇਅਰ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਜਿਹੜਾ ਇੰਪਲੀਮੈਂਟ ਆ ਪ੍ਰੀਤ ਐਗਰੋ ਵਾਲੇ ਵੀਰਾਂ ਦਾ ਕਿਵੇਂ ਲੱਗਿਆ।
ਹਾਂਜੀ।
ਤੇ ਦੱਬ ਕੇ ਵੀਡੀਓ ਦਾ ਸ਼ੇਅਰ ਵਾਲਾ ਬਟਨ ਦੱਬੀ ਚੱਲਿਓ ਨਾਲ ਨਾਲ। ਬਾਕੀ ਜਿਹੜਾ ਆਪਦਾ ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਰਣਜੀਤ ਜੀ, ਧੰਨਵਾਦ।
thank you ਜੀ, ਧੰਨਵਾਦ ਜੀ।